ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਮਾਹਰਾਂ ਨਾਲ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਹਰਪ੍ਰੀਤ ਜੀ, ਜੈ ਹਿੰਦ ਜੀ।
ਜੈ ਹਿੰਦ ਮਿੱਠਾ ਸਿੰਘ ਜੀ, ਜੈ ਹਿੰਦ। ਹੋਰ ਸੁਣਾਓ ਸੁੱਖ ਸਾਂ ਜੀ?
ਵਧੀਆ, ਮੈਂ ਕਿਹਾ ਬੜੀ ਚੁੱਪ ਬੈਠੇ ਆ, ਗੱਲ ਕੀ ਆ?
ਮੈਂ ਕਿਹਾ ਮਿੱਠਾ ਸਿੰਘ ਹੋਰੀ ਪਹਿਲਾਂ ਬੋਲਣ, ਮੇਰਾ ਵਿੱਚ ਬੋਲਣਾ ਨਹੀਂ ਨਾ ਬਣਦਾ।
ਨਹੀਂ ਨਹੀਂ ਨਹੀਂ, ਤੁਹਾਡਾ ਪੂਰਾ ਹੱਕ ਆ ਮਹਾਰਾਜ ਜੀ, ਏਡੀ ਕਿਹੜੀ ਗੱਲ ਹੈ।
ਜੀ ਜੀ ਜੀ, ਬਹੁਤ ਵਧੀਆ ਮਿੱਠਾ ਸਿੰਘ ਜੀ।
ਹੋਰ ਸੁਣਾਓ, ਠੀਕ ਠਾਕ ਨਾ? ਚਲੋ ਠੀਕ ਹੀ ਚਾਹੀਦਾ।
ਜੀ ਜੀ ਜੀ।
ਡਾਕਟਰ ਸਾਹਿਬ ਆ ਗਏ ਆ, ਹੈਂ, ਇਹਨਾਂ ਨਾਲ ਕਰਾਓ ਪਹਿਲੇ ਜਾਣ ਪਛਾਣ
ਮਿੱਠਾ ਸਿੰਘ, ਡਾਕਟਰ ਸਾਹਿਬ ਦਾ ਨਾਂ ਡਾਕਟਰ ਬਿਲਾਵਲ ਸਿੰਘ ਤੇ ਲੁਧਿਆਣਾ ਆਪਣਾ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ, ਉੱਥੇ ਇਹ ਸੇਵਾ ਨਿਭਾ ਰਹੇ ਨੇ ਤੇ ਜਿਹੜਾ ਪਸ਼ੂ ਪ੍ਰਸੂਤੀ ਵਿਭਾਗ ਆ ਉਹਦੇ ਵਿੱਚ ਮਾਹਰ ਦੇ ਤੌਰ ਦੇ ਉੱਤੇ, ਅਸਿਸਟੈਂਟ ਪ੍ਰੋਫੈਸਰ ਦੇ ਤੌਰ ਤੇ ਜਿਹੜਾ ਇਹ ਕਾਰਜ ਕਰਦੇ ਨੇ।
ਜੀ। ਹਾਂ ਹਾਂ ਹਾਂ, ਕਿਆ ਬਾਤ ਹੈ ਜੀ। ਆਇਆਂ ਨੂੰ ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ। ਡਾਕਟਰ ਸਾਹਿਬ ਨਾਲ ਕਰਦੇ ਹਾਂ ਫਿਰ ਸਾਰੀ ਗੱਲਬਾਤ, ਹੈ ਨਾ?
ਜੀ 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 ਮਿੱਠਾ ਸਿੰਘ ਜੀ,
ਹੋਰ ਤੁਸੀਂ ਸੁਣਾਓ, ਘਰ ਬਾਰ ਸਭ ਠੀਕ ਠਾਕ?
ਬਹੁਤ ਵਧੀਆ ਮਿੱਠਾ ਸਿੰਘ ਜੀ, ਸ਼ੁਕਰ ਹੈ ਜੀ ਮਹਾਰਾਜ ਦਾ।
ਚਲੋ ਸ਼ੁਕਰ ਹੀ ਚਾਹੀਦਾ। ਲਿਸ਼ਕਾਂ ਬਹੁਤ ਮਾਰਦੇ ਅੱਜ ਕੱਲ੍ਹ ਤੁਸੀਂ।
ਵੇਖੋ ਤੁਹਾਡੇ ਕੋਲ ਆਈਦਾ ਤੇ ਚੰਨ ਚੜ ਜਾਂਦਾ ਕਿ
ਨਾ, ਮੈਨੂੰ ਤੇ ਲੱਗਦਾ ਖਾਣ ਪੀਣ 'ਚ ਵੀ ਕੋਈ ਫਰਕ ਪਾਇਆ।
ਨਹੀਂ। ਖਾਣ ਪੀਣ 'ਚ ਤੇ ਵੇਖੋ ਕੁਛ ਚੀਜ਼ਾਂ 'ਚ ਤਬਦੀਲੀ ਕੀਤੀ ਜੇ।
ਹਾਂ ਹਾਂ ਹਾਂ,
ਮਿੱਠਾ ਸਿੰਘ ਜੀ, ਮੈਂ ਨਾ ਥੋੜ੍ਹਾ ਜਿਹਾ ਇੱਕ ਨਵਾਂ ਤਜਰਬਾ ਜਿਹੜਾ ਕਰ ਰਿਹਾ ਕਿ ਜਿਹੜੇ ਆਪਣੇ ਮੋਟੇ ਅਨਾਜ ਜਾਂ ਜਿਨ੍ਹਾਂ ਨੂੰ ਮੂਲ ਅਨਾਜ ਵੀ ਕਈ ਕਹਿ ਦਿੰਦੇ ਆ, ਹਾਂ ਮਿਲਟਸ ਜਿਹੜੇ ਜੀ, ਠੀਕ ਹੈ ਜੀ, ਤੇ ਉਹਦੇ ਜਿਹੜਾ ਕੁਛ ਵਰਤੋਂ ਜਿਹੜੀ ਆ ਉਹ ਕੀਤੀ ਹੈ ਜੀ।
ਹਾਂ, ਜਿਹਨੂੰ ਅੱਜ ਕੱਲ੍ਹ ਮਿਲੇਟਸ ਕਹਿੰਦੇ ਆ। ਹਾਂ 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 ਹਾਂ, ਬਹੁਤ ਵਧੀਆ ਕਰਦੇ ਆ, ਬਹੁਤ ਵਧੀਆ ਕਰਦੇ ਆ।
ਹਾਂਜੀ
ਦੇਖੋ ਗੱਲ ਇਹ ਆ ਵੀ ਜੇ ਅਸੀਂ ਆਪਣੇ ਪੁਰਾਤਨਤਾ ਵੱਲ ਝਾਤ ਮਾਰੀਏ ਤੇ ਉਦੋਂ ਹੁੰਦੇ ਹੀ ਇਹ ਸੀ,
ਠੀਕ ਹੈ ਜੀ, ਬਿਲਕੁਲ,
ਸਹੀ ਗੱਲ ਹੈ।
ਹੈਂ ਡਾਕਟਰ ਸਾਹਿਬ, ਖਾਈਦਾ ਹੀ ਇਹ ਸੀ, ਹੋਰ ਕੁਝ ਨਹੀਂ ਸੀ।
ਹਾਂ ਜੀ,
ਕੱਚੇ ਜੇਬਾਂ 'ਚ ਪਾ ਲਈਦੇ, ਹੈ ਨਾ, ਫੱਕੇ ਮਾਰੀ ਜਾਈਦਾ ਹੈ ਨਾ, ਜਿਹਨੂੰ ਸਤਨਾਜਾ ਕਹਿ ਦਿੰਦੇ ਸੀ।
ਬਿਲਕੁਲ ਠੀਕ ਹੈ ਜੀ, ਹਾਂ ਬਿਲਕੁਲ ਬਿਲਕੁਲ, ਹਾਂ।
ਤੇ
ਤੋਂ ਬੜੇ ਸੋਹਣੇ ਲੱਗਦੇ ਸੀਗੇ, ਸਵਾਦ ਲੱਗਦੇ ਸੀ, ਥੋੜ੍ਹਾ ਜਿਹਾ ਨਮਕ ਪਾ ਕੇ, ਹਾਂ ਬਿਲਕੁਲ ਭੁੰਨ ਕੇ ਜੀ, ਹਾਂ
ਹਾਂ, ਭੁੰਨ ਕੇ ਖਾ ਲੈਂਦੇ ਸੀ, ਭੁੰਨ ਕੇ ਖਾ ਲੈਂਦੇ ਸੀ। ਤੇ ਇਹ ਹੁੰਦਾ, ਇਹ ਦੁਬਾਰਾ ਉਹ ਚੀਜ਼ ਤੁਹਾਡੇ ਸਾਹਮਣੇ ਜ਼ਰੂਰ ਮਤਲਬ ਚੱਕਰ ਖਾ ਕੇ ਆਉਂਦੀ ਹੈ।
ਆਉਂਦੀ ਹੈ ਜੀ, ਆਉਂਦੀ ਹੈ ਜੀ ਜੀ,
ਉਦੋਂ ਅਸੀਂ ਚਾਅ ਨਾਲ ਖਾਂਦੇ ਸੀ, ਅਸੀਂ ਇਹਨਾਂ ਨੂੰ ਬੀਜਦੇ ਸੀ, ਹੈ ਨਾ। ਪਾਣੀ ਵੀ ਸਾਡਾ 2-3 ਫੁੱਟਾਂ 'ਤੇ ਪਾਣੀ ਸੀ, ਹੈ ਨਾ।
ਬਿਲਕੁਲ
ਹੁਣ ਉਸ ਤੋਂ ਬਾਅਦ ਸਾਡੀਆਂ ਫਸਲੀ ਚੱਕਰ ਬਦਲ ਗਏ ਤੇ ਉਹ ਫਸਲਾਂ ਆ ਗਈਆਂ ਜਿਹਦੇ 'ਚ ਖਾਦਾਂ ਵੀ ਪਾਉਂਦੇ ਅਸੀਂ, ਸਾਰਾ ਕੁਝ ਕਰਦੇ ਹਾਂ, ਤੇ ਅਸੀਂ ਬਿਮਾਰ ਰਹਿਣੇ ਸ਼ੁਰੂ ਹੋ ਗਏ।
ਬਦਲ ਗਏ ਜੀ
ਅੱਗੇ ਚਾਅ ਨਾਲ ਖਾਂਦੇ, ਹੁਣ ਡਾਕਟਰ ਕਹਿੰਦੇ ਖਾਓ।
ਜੀ।
ਬਿਲਕੁਲ ਜੀ।
ਫਿਰ ਮਿੱਠਾ ਸਿੰਘ ਜੀ, ਇਹਨਾਂ ਦੀ ਫਸਲ ਦੀ ਪੈਦਾਵਾਰ ਤੇ ਪਾਣੀ ਬੜਾ ਘੱਟ ਲੱਗਦਾ ਜੀ।
ਘੱਟ ਲੱਗਦਾ। ਆਂਦੇ ਆ ਵੀ ਝੋਨੇ ਨੂੰ ਜਿਹੜਾ ਪਾਣੀ ਲੱਗਦਾ ਨਾ, ਉਹਦੇ ਨਾਲ ਇਹਨੂੰ 21 ਸਾਲ ਪਾਣੀ ਦਿੱਤਾ ਜਾ ਸਕਦਾ।
ਹਾਂ ਜੀ, ਬਿਲਕੁਲ ਠੀਕ ਗੱਲ ਹੈ ਜੀ ਤੁਹਾਡੀ, ਬਿਲਕੁਲ ਠੀਕ ਗੱਲ ਹੈ।
ਪਰ ਗੱਲ ਇਹ ਹੈ, ਖਾਵਾਂਗੇ ਤਾਂ ਜੇ ਉਗਾਵਾਂਗੇ,
ਉਗਾਵਾਂਗੇ, ਹਾਂ
ਸਹੀ ਗੱਲ ਹੈ।
ਹੈ ਨਾ? ਕਿਉਂ ਡਾਕਟਰ ਸਾਹਿਬ?
ਸਹੀ ਹੈ ਜੀ।
ਵੀ ਉਗਾਵਾਂਗੇ ਮੰਡੀ ਇਹਦੀ ਬਣੀ ਹੋਈ ਆ, ਇਦਾਂ ਦੀ ਕੋਈ ਗੱਲ ਨਹੀਂ।
ਜੀ ਜੀ।
ਅੱਜ ਕੱਲ੍ਹ ਜਾਗਰੂਕਤਾ ਆ ਗਈ ਆ ਸਾਰਿਆਂ 'ਚ, ਲੋਕੀ ਇਹਨੂੰ ਖਰੀਦਦੇ ਆ।
ਆ ਗਈ ਜੀ, ਆ ਗਈ।
ਕਈ ਸਾਡੇ ਮੁਲਕ ਦੇ ਵਿੱਚ ਸਟੇਟ ਐਸੀਆਂ ਹੈਗੀਆਂ ਨੇ, ਸੂਬੇ ਐਸੇ ਹੈਗੇ ਨੇ ਜਿੱਥੇ ਬਹੁਤ ਮਾਤਰਾ 'ਚ ਬੀਜੇ ਜਾਂਦੇ ਆ।
ਜੀ। ਫਿਰ ਮਿੱਠਾ ਸਿੰਘ ਜੀ, ਸਿਹਤ ਪੱਖੋਂ ਬੜੇ ਫਾਇਦੇ ਆ।
ਹਾਂਜੀ,
ਤੇ ਦੂਜਾ ਮੈਂ ਇਹ ਵੀ ਵੇਖਿਆ ਵੀ ਇਹਦੇ ਨਾ ਭਿੰਨ ਭਿੰਨ ਕਿਸਮ ਦੇ ਜਿਹੜੇ ਹੋਰ ਪਦਾਰਥ ਬਣਾ ਕੇ ਉਹ ਬੜਾ ਕੁਛ ਇਹੋ ਜਿਹਾ ਇਸ ਵੇਲੇ ਹੈਗਾ ਜੀ ਤੇ ਚੰਗਾ ਸਵਾਦ ਲੱਗਦਾ ਜੀ।
ਬਣਦੇ ਆ। ਗੱਲ ਇਹ ਆ ਜੀ, ਇੱਕ ਚੌਂਕ ਬਣ ਜਾਂਦਾ ਨਾ ਜਦੋਂ, ਤੇ ਫਿਰ ਰਾਹ ਬੜੇ ਖੁੱਲਦੇ ਆ ਉਹਦੇ,
ਹਾਂ, ਠੀਕ ਹੈ ਜੀ,
ਸਹੀ
ਹੈ ਨਾ?
ਠੀਕ ਹੈ,
ਗੱਲ ਹੈ।
ਚੌਂਕ ਬਣਾਓ ਤੇ ਸਹੀ। ਹਾਂ, ਭਾਅ ਇਹ ਆ ਜੀ ਮੰਡੀਆਂ ਦੇ।
ਬਿਲਕੁਲ ਠੀਕ ਹੈ ਮਿੱਠਾ ਸਿੰਘ ਜੀ। ਸੁਣਾਓ ਜੀ।
ਲਓ ਜੀ, ਮੰਡੀਆਂ ਦੇ ਭਾਅ ਇਸ ਤਰ੍ਹਾਂ ਆ ਵੀ ਆਲੂ ਜਿਹੜਾ ਆ ਜਲੰਧਰ ਵਿਕਿਆ 240 ਰੁਪਏ ਕੁਇੰਟਲ, ਫਾਜ਼ਿਲਕਾ 1000 ਰੁਪਏ, ਫਿਰੋਜ਼ਪੁਰ 800 ਰੁਪਏ, ਬੁਢਲਾਡਾ 1100 ਰੁਪਏ ਤੇ ਮਲੋਟ 300 ਰੁਪਏ ਜੀ।
ਜੀ।
ਰਈਆ ਮੰਡੀ ਆਲੂ ਭਾਅ ਰਿਹਾ 1100 ਰੁਪਏ। ਪਿਆਜ਼ ਅੱਜ ਵਿਕਿਆ ਜਲੰਧਰ 1000 ਰੁਪਏ, ਫਾਜ਼ਿਲਕਾ 2500 ਰੁਪਏ, ਫਿਰੋਜ਼ਪੁਰ 2700 ਰੁਪਏ, ਬੁਢਲਾਡਾ 2900 ਰੁਪਏ, ਮਲੋਟ 1200 ਰੁਪਏ ਤੇ ਰਈਆ 2700 ਰੁਪਏ ਕੁਇੰਟਲ ਦੇ ਹਿਸਾਬ ਨਾਲ।
ਜੀ।
ਟਮਾਟਰ ਅੱਜ ਹਰਪ੍ਰੀਤ ਜੀ ਵਿਕਿਆ ਜੀ ਜਲੰਧਰ 800 ਰੁਪਏ ਕੁਇੰਟਲ, ਫਾਜ਼ਿਲਕਾ 2000 ਰੁਪਏ ਭਾਅ ਰਿਹਾ, ਫਿਰੋਜ਼ਪੁਰ 1200 ਰੁਪਏ ਕੁਇੰਟਲ, ਬੁਢਲਾਡਾ 800 ਰੁਪਏ, ਮਲੋਟ ਗਿਆ ਆਪਣਾ 1000 ਰੁਪਈਆ ਜੀ ਤੇ ਰਈਆ 2000 ਰੁਪਏ।
ਜੀ।
ਗਾਜਰ ਅੱਜ ਵਿਕੀ ਆ ਜਲੰਧਰ 300 ਰੁਪਏ, ਫਾਜ਼ਿਲਕਾ 1200 ਰੁਪਏ, ਫਿਰੋਜ਼ਪੁਰ 400 ਰੁਪਏ, ਬੁਢਲਾਡਾ 800 ਰੁਪਏ ਤੇ ਮਲੋਟ 700 ਰੁਪਏ, ਰਈਆ 1300 ਰੁਪਏ ਜੀ।
ਜੀ।
ਹਰੇ ਮਟਰ ਅੱਜ ਭਾਅ ਰਿਹਾ ਜੀ ਜਲੰਧਰ ਕੁਇੰਟਲ 1100 ਰੁਪਏ ਦੇ ਹਿਸਾਬ ਨਾਲ ਵਿਕੇ ਆ, ਫਾਜ਼ਿਲਕਾ 5000 ਰੁਪਏ, ਫਿਰੋਜ਼ਪੁਰ 2500 ਰੁਪਏ, ਬੁਢਲਾਡਾ 3000 ਰੁਪਏ, ਮਲੋਟ 1600 ਰੁਪਏ ਤੇ ਰਈਆ 2300 ਰੁਪਏ ਕੁਇੰਟਲ ਦੇ ਹਿਸਾਬ ਨਾਲ ਅੱਜ ਹਰੇ ਮਟਰ ਵਿਕੇ ਆ ਜੀ।
ਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ, ਆਪਾਂ ਦਿੱਤੇ ਸੁਣਾ।
ਜੀ, ਬਿਲਕੁਲ।
ਬਿਲਕੁਲ ਜੀ।
ਹੁਣ ਆਈਏ ਡਾਕਟਰ ਸਾਹਿਬ ਹੈਂ, ਜਿਵੇਂ ਤੁਸੀਂ ਕਿਹਾ ਹੀ ਆ ਵੀ ਇਹ ਜਿਹੜੀ ਬਹੁਤ ਵੱਡੀ ਯੂਨੀਵਰਸਿਟੀ ਆ ਲੁਧਿਆਣੇ ਪਸ਼ੂਆਂ ਦੀ, ਉੱਥੇ ਆਪਣਾ ਕਾਰਜ ਨਿਭਾ ਰਹੇ ਨੇ, ਸੇਵਾਵਾਂ ਕਰ ਰਹੇ ਆ।
ਜੀ। ਜੀ।
ਅੱਜ ਪਸ਼ੂਆਂ ਬਾਬਤ ਹੀ ਇਹਨਾਂ ਨਾਲ ਜਿਹੜੀ ਅਸੀਂ ਗੱਲਬਾਤ ਕਰਦੇ ਹਾਂ ਤੇ ਜਿਹੜੇ ਵਿਸ਼ੇ ਤੇ ਅੱਜ ਅਸੀਂ ਗੱਲਬਾਤ ਕਰਨੀ ਹੈ ਉਹ ਸਾਡਾ ਅੱਜ ਦਾ ਵਿਸ਼ਾ ਹੈ ਬਈ ਡੇਅਰੀ ਫ਼ਾਰਮਿੰਗ ਤੇ ਸੁਚੱਜਾ ਪਸ਼ੂ ਪ੍ਰਜਨਣ ਪ੍ਰਬੰਧ।
ਜੀ। ਜੀ।
ਹਾਂਜੀ, ਇਹ ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਇਸ ਵਿਸ਼ੇ ਤੇ ਕੋਈ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਕਰ ਸਕਦੇ ਹੋ ਸਾਨੂੰ ਟੈਲੀਫੋਨ ਕਰਕੇ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਅੱਜ ਦੇ ਵਿਸ਼ੇ ਤੇ ਸਵਾਲ ਕਰੋ। ਡਾਕਟਰ ਬਿਲਾਵਲ ਸਿੰਘ ਜੀ ਸਾਡੇ ਕੋਲ ਨੇ, ਇਹ ਤੁਹਾਡੇ ਸਵਾਲ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਪਸ਼ੂ ਪ੍ਰਜਨਨ ਪ੍ਰਬੰਧ, ਹੈ ਨਾ, ਪ੍ਰਬੰਧ ਅਸੀਂ ਹਰ ਚੀਜ਼ ਦਾ ਕਰਦੇ ਹਾਂ, ਪਰ ਇਹਦੋਂ ਥੋੜ੍ਹਾ ਜਿਹਾ ਸਾਨੂੰ ਹੋਰ ਮਤਲਬ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ, ਕਿਉਂਕਿ ਇਹ ਅੱਗੋਂ ਸ੍ਰਿਸ਼ਟੀ ਤੁਰਨੀ ਆ।
ਹਾਂਜੀ ਹਾਂਜੀ। ਹੂੰ।
ਇਹਦੇ 'ਚ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਜਿਨ੍ਹਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ?
ਮਿੱਠਾ ਸਿੰਘ ਜੀ, ਜੇਕਰ ਆਪਾਂ ਗੱਲ ਕਰਦੇ ਹਾਂ ਪਸ਼ੂ ਪ੍ਰਜਨਨ ਪ੍ਰਬੰਧ ਦੀ, ਉਹਦੇ 'ਚ ਆਪਾਂ ਨੂੰ ਮੁੱਖ ਤੌਰ ਤੇ ਪੰਜ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ। ਸਾਰਿਆਂ ਨਾਲੋਂ ਪਹਿਲਾਂ ਇਹ ਹੈ ਕਿ ਵੀ ਪਸ਼ੂ ਪਾਲਕ ਵੀਰਾਂ ਨੂੰ ਕਿ ਵੀ ਆਪਣਾ ਪਸ਼ੂ ਸਮੇਂ ਸਿਰ ਜਵਾਨ ਹੋ ਜਾਵੇ।
ਜੀ।
ਜਵਾਨ ਹੋਣ ਦਾ ਭਾਵ ਇਕੱਲੀ ਉਮਰ ਨਾਲ ਨਹੀਂ, ਉਹਦੇ ਭਾਰ ਨਾਲ ਵੀ ਸੰਬੰਧਿਤ ਆ। ਜੇਕਰ ਆਪਣੀ ਵੈੜੀ ਜਿਹੜੀ ਹੈਗੀ ਹੈ ਉਹ 2 ਸਾਲ ਦੀ ਉਮਰ ਤੱਕ 2.5 ਕੁਇੰਟਲ, 2 ਤੋਂ 2.5 ਕੁਇੰਟਲ ਤੱਕ ਜੇ ਭਾਰ ਲੈ ਲੈਂਦੀ ਹੈ, ਤਾਂ ਵੀ ਆਪਾਂ ਉਹਨੂੰ ਜਵਾਨ ਕੰਸੀਡਰ ਕਰਦੇ।
ਜੀ।
ਜੇਕਰ ਆਪਾਂ ਉਹਨੂੰ ਮੱਝਾਂ ਦੀ ਝੋਟੀਆਂ ਦੀ ਗੱਲ ਕਰਦੇ ਹਾਂ, ਜੇਕਰ ਉਹਨਾਂ ਦੀ ਉਮਰ 3 ਸਾਲ ਦੇ ਵਿੱਚ ਉਹਨਾਂ ਦਾ ਜਿਹੜਾ ਭਾਰ ਆ 2.5 ਕੁਇੰਟਲ ਤੋਂ 3 ਕੁਇੰਟਲ ਤੱਕ ਦਾ, ਤਾਂ ਉਹਨੂੰ ਵੀ ਆਪਾਂ ਆਪਦੀ ਮੁੱਖ ਤੌਰ ਤੇ ਸੁਚੱਜੇ ਪ੍ਰਜਨਨ ਪ੍ਰਬੰਧ ਦੇ ਵਿੱਚ ਲੈ ਕੇ ਚੱਲਾਂਗੇ।
ਹੂੰ ਹੂੰ
ਠੀਕ ਹੈ। ਦੂਜੀ ਗੱਲ ਜੇ ਮੈਂ ਗੱਲ ਕੀਤੀ ਤਾਂ ਆਪਾਂ ਜੇ ਪਸ਼ੂ ਸਮੇਂ ਸਿਰ ਜਵਾਨ ਹੋ ਜਾਂਦਾ, ਜਵਾਨ ਹੋਇਆ ਪਸ਼ੂ ਸਮੇਂ ਸਿਰ ਹੇਹੇ ਦੀਆਂ ਤਾਰਾਂ ਵੀ ਵਿਖਾਵੇ, ਹੇਹੇ 'ਚ ਵੀ ਆਵੇ, ਤਾਂ ਆਪਾਂ ਗੱਲ ਕਰਾਂਗੇ।
ਹੂੰ ਹੂੰ
ਜੇ ਹੇਹੇ 'ਚ ਆ ਗਿਆ ਤਾਂ ਉਸ ਤੋਂ ਬਾਅਦ ਸਮੇਂ ਸਿਰ ਆਸ ਵੀ ਹੋ ਜਾਵੇ, ਆਸ ਹੋਣ ਤੋਂ ਬਾਅਦ ਜਿਹੜਾ ਹੈਗਾ ਗਰਭਕਾਲ ਦੇ ਵਿੱਚ ਵੀ ਆ ਜੇ, ਭਾਵ ਪਸ਼ੂ ਗੱਭਣ ਹੋ ਜੇ।
ਹੂੰ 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 ਹੂੰ
ਜੇਕਰ ਪਸ਼ੂ ਸਮੇਂ ਸਿਰ ਗੱਭਣ ਹੋ ਜਾਂਦਾ ਤਾਂ ਉਸ ਤੋਂ ਬਾਅਦ ਕੀ ਹੈ ਕਿ ਵੀ ਚੰਗੀ ਤਰ੍ਹਾਂ ਸੂਹ ਪਵੇ, ਭਾਵ ਕਿਸੇ ਵੀ ਤਰੀਕੇ ਦੀ ਕੋਈ ਵੀ ਔਖਿਆਈ ਨਾ ਆਵੇ।
ਹੂੰ।
ਜੇਕਰ ਚੰਗੇ ਸਮੇਂ ਸਿਰ ਸੂਹ ਰਿਹਾ ਤਾਂ ਕਿਸੇ ਵੀ ਤਰੀਕੇ ਦੀ ਕੋਈ ਵੀ ਔਖਿਆਈ ਨਹੀਂ ਆਈ, ਤਾਂ ਉਹਨੂੰ ਆਪਾਂ ਸੁਚੱਜਾ ਪ੍ਰਜਨਨ ਪ੍ਰਬੰਧ ਲੈ ਕੇ ਚੱਲ ਸਕਦੇ ਹਾਂ।
ਮਤਲਬ ਇਹ ਪਸ਼ੂ ਦੇ ਮਤਲਬ ਤੋਂ ਬਾਅਦ ਵੱਖ-ਵੱਖ ਪੜਾਅ ਨੇ,
ਵੱਖ-ਵੱਖ ਪੜਾਅ ਨੇ, ਪੰਜ ਪੜਾਅ ਨੇ ਜਿਹਨੂੰ ਆਪਾਂ ਲੈ ਕੇ ਚੱਲੀਏ
ਜਿਨ੍ਹਾਂ ਨੂੰ ਅਸੀਂ ਉੱਥੇ ਜਾਂਦੇ ਹੋਏ ਇਹਨਾਂ ਦਾ ਜਿਹੜਾ ਉਹ ਸਾਰਾ ਪ੍ਰਬੰਧ ਕਰਨਾ ਹੈ।
ਕਰਨਾ।
ਜੀ।
ਜੀ।
ਤੇ
ਡਾਕਟਰ ਸਾਹਿਬ, ਜਿਵੇਂ ਤੁਸੀਂ ਪੰਜਾਂ ਪੜਾਵਾਂ ਦੀ ਗੱਲ ਕੀਤੀ ਤੇ ਮੈਂ ਹੁਣ ਇਹਦੇ ਤੁਹਾਡੇ ਕੋਲ ਸਮਝਣਾ ਚਾਹੁੰਦਾ ਕਿ ਵੇਖੋ, ਸਭ ਤੋਂ ਮਹੱਤਵਪੂਰਨ ਗੱਲ ਉਦੋਂ ਆ ਜਾਂਦੀ ਆ ਕਿ ਜਦੋਂ ਪਸ਼ੂ ਆਪਾਂ ਨਵੇਂ ਦੁੱਧ ਕਰਾਉਣਾ ਤੇ ਉਹਦੇ ਵਾਸਤੇ ਆ ਵੀ ਕੋਈ ਹੇਹੇ ਦੀਆਂ ਨਿਸ਼ਾਨੀਆਂ ਜਿਹੜੀਆਂ ਉਹ ਪਸ਼ੂ ਵਿਖਾਏ।
ਹਾਂਜੀ। ਹੂੰ ਹੂੰ ਹਾਂਜੀ।
ਉਹ ਨਿਸ਼ਾਨੀਆਂ ਜਿਹੜੀਆਂ ਕਿਹੜੀਆਂ ਉਹ ਪ੍ਰਮੁੱਖ ਤੌਰ ਦੇ ਉੱਤੇ ਜਿਹੜੀਆਂ ਪਸ਼ੂ ਵਿਖਾਉਂਦਾ ਤੇ ਆਪਾਂ ਪਛਾਣਦੇ ਆ?
ਹਰਪ੍ਰੀਤ ਜੀ, ਜੇਕਰ ਆਪਾਂ ਹੇਹੇ ਦੀ ਮੁੱਖ ਨਿਸ਼ਾਨੀਆਂ ਦੀ ਗੱਲ ਕਰਦੇ ਹਾਂ, ਉਸ 'ਚ ਪਸ਼ੂ ਪਾਲਕ ਵੀਰਾਂ ਨੂੰ ਕਈ ਬਾਰੇ ਪੂਰੀ ਜਾਣਕਾਰੀ ਨਹੀਂ ਹੁੰਦੀ। ਹੁਣ ਮੈਂ ਤੁਹਾਨੂੰ ਦੱਸਣ ਲੱਗਿਆ ਸਾਰਿਆਂ ਨਾਲੋਂ ਪਹਿਲਾਂ ਮੁੱਖ ਜਾਣਕਾਰੀ ਕੀ ਆ, ਹੇਹੇ ਦੀ ਨਿਸ਼ਾਨੀਆਂ ਕੀ ਆ। ਸਾਰਿਆਂ ਨਾਲੋਂ ਪਹਿਲਾਂ ਆਮ ਤੌਰ ਤੇ ਬਜ਼ੁਰਗ ਜਿਵੇਂ ਕਹਿੰਦੇ ਆ ਕਿ ਵੀ ਤਾਰਾਂ ਨਾਲ ਹੀ ਧਾਰਾਂ ਨੇ।
ਹੂੰ
ਜੇਕਰ ਪਸ਼ੂ ਤਾਰਾਂ ਦੇ ਰਿਹਾ, ਸਾਫ਼ ਸੁਥਰੀ ਸ਼ੀਸ਼ੇਦਾਰ ਤਾਰਾਂ ਦੇ ਰਿਹਾ, ਤਾਂ ਉਹਦਾ ਮਤਲਬ ਇਹ ਹੈ ਕਿ ਪਸ਼ੂ ਹੇਹੇ ਵਿੱਚ ਹੈ।
ਹੂੰ
ਕੱਲੀਆਂ ਤਾਰਾਂ ਨਾਲ ਨਹੀਂ ਸੰਬੰਧ ਰੱਖਦਾ। ਉਹਦੇ ਵਿੱਚ ਕੀ ਹੈ, ਸੂਹ ਦੇ ਆਲੇ ਦੁਆਲੇ ਸੋਜਿਸ਼, ਸੂਹ ਦੀ ਜਿਹੜੀ ਅੰਦਰਲੀ ਚਿੱਲੀ ਹੈ ਉਹਦਾ ਲਾਲ ਹੋਣਾ, ਪਸ਼ੂ ਦਾ ਬੇਆਰਾਮਾ ਹੋਣਾ।
ਹੂੰ।
ਕਈ ਪਸ਼ੂਆਂ ਦੇ ਵਿੱਚ ਜਿਵੇਂ ਮੈਂ ਗੱਲ ਕਰਦਾ ਕਿ ਵੀ ਮੱਝਾਂ ਦੇ ਵਿੱਚ ਪਸ਼ੂ ਦੁੱਧ ਘਟਾ ਦਿੰਦਾ, ਜਿਹਨੂੰ ਆਪਾਂ ਡੋਕਾ ਕਹਿੰਦੇ ਹਾਂ, ਠੀਕ ਹੈ।
ਜੀ। ਹਾਂਜੀ ਹਾਂਜੀ।
ਕਈ ਦੂਜੇ ਪਸ਼ੂ ਹੈਗੇ ਜਿਵੇਂ ਵਲੈਤੀ ਪਸ਼ੂ, ਜਿਨ੍ਹਾਂ ਦੇ ਵਿੱਚ ਨਾ ਸਮਲਿੰਗੀ ਵਰਤਾਵ ਆ ਜਾਂਦਾ, ਭਾਵ ਉਹਦਾ ਇਹ ਹੈ ਕਿ ਪਸ਼ੂ ਇੱਕ ਦੂਜੇ ਦੇ ਉੱਪਰ ਚੜ੍ਹਦਾ,
ਹੂੰ ਹੂੰ।
ਜੀ।
ਠੀਕ ਹੈ। ਇਹ ਮੁੱਖ ਤੌਰ ਤੇ ਕਈ ਨਿਸ਼ਾਨੀਆਂ। ਇੱਕ ਨਿਸ਼ਾਨੀ ਹੋਰ ਹੈ ਜਿਹੜੀ ਕਿ ਵੀ ਪਸ਼ੂ ਬਗੈਰ ਮਤਲਬ ਤੋਂ ਅੜੰਭਦਾ ਰਹਿੰਦਾ।
ਅੱਛਾ।
ਹਾਂ, ਇਹ ਨਿਸ਼ਾਨੀਆਂ ਕਰਕੇ ਕਈ ਪਸ਼ੂ ਜੇ ਆਪਾਂ ਗੱਲ ਕਰਦੇ ਹਾਂ ਤਾਂ ਉਹ ਹੇਹੇ ਦੀਆਂ ਮੁੱਖ ਨਿਸ਼ਾਨੀਆਂ ਜਿਹੜੀ ਪਸ਼ੂ ਪਾਲਕ ਵੀਰਾਂ ਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ।
ਡਾਕਟਰ ਸਾਹਿਬ, ਇੱਦਾਂ ਹੁੰਦਾ ਨਾ ਕਈ ਵਾਰੀ ਪਸ਼ੂ ਤੇ ਆਪਣੀਆਂ ਨਿਸ਼ਾਨੀਆਂ ਛੱਡਦਾ ਹੈ ਨਾ, ਜਾਂ ਤੇ ਪਸ਼ੂ ਪਾਲਕ ਧਿਆਨ ਦਿੰਦਾ ਨਹੀਂ ਜਾਂ ਧਿਆਨ ਜਾਂਦਾ ਨਹੀਂ।
ਜਾਂਦਾ ਨਹੀਂ।
ਹਾਂਜੀ।
ਹੈ ਨਾ? ਅਸੀਂ ਕਈ ਵਾਰੀ ਕਹਿੰਦੇ ਹਾਂ ਵੀ ਇਹ ਤੇ ਰੋਜ਼ ਦੀ ਪ੍ਰਤੀਕਿਰਿਆ ਇੱਕ ਇਹਨਾਂ ਦੀ, ਇਹ ਕਰੀ ਜਾਂਦੇ ਆ।
ਹਾਂਜੀ।
ਪਰ ਗੱਲ ਇਹ ਹੈ ਵੀ ਪਸ਼ੂ ਤੇ ਨਿਸ਼ਾਨੀਆਂ ਛੱਡੀ ਜਾਂਦਾ, ਅਸੀਂ ਕਿਵੇਂ ਉਹਨੂੰ ਪਛਾਣੀਏ?
ਹਾਂ।
ਉਹ ਕਿਹੜੀਆਂ-ਕਿਹੜੀਆਂ ਗੱਲਾਂ ਨੇ ਜਿਹਦੇ ਤੋਂ ਸਾਨੂੰ ਪਸ਼ੂ ਪਾਲਕਾਂ ਨੂੰ ਪਛਾਣ ਹੋ ਜਾਂਦੀ ਆ ਵੀ ਇਹ ਹੁਣ ਇਹ 'ਚ ਹੈ?
ਮੈਂ ਮੁੱਖ ਤੌਰ ਤੇ ਤੁਹਾਨੂੰ ਨਿਸ਼ਾਨੀਆਂ ਦੱਸੀਆਂ, ਹੁਣ ਮੈਂ ਸਹੀ ਪਛਾਣ ਦੀ ਗੱਲ ਦੱਸਦਾ।
ਹਾਂ ਹਾਂ ਹਾਂ
ਸਾਰਿਆਂ ਨਾਲੋਂ ਪਹਿਲਾਂ ਹੈਗਾ ਕਿ ਵੀ ਪਸ਼ੂ ਪਾਲਕ ਇੱਕ ਆਪਣਾ ਨਿਯਮ ਬਣਾ ਲੇ ਕਿ ਵੀ ਹਰੇਕ ਪਸ਼ੂ ਦਾ ਸੁਚੱਜੇ ਤਰੀਕੇ ਨਾਲ ਆਪਦਾ ਰਿਕਾਰਡ ਰੱਖੇ। ਹਰੇਕ ਇੱਕ ਪਸ਼ੂ ਦਾ ਰਿਕਾਰਡ ਰੱਖਣਾ ਬਹੁਤ ਜ਼ਰੂਰੀ ਹੈ, ਜਿਹਦੇ 'ਚ ਆ ਜਾਂਦਾ ਕਿ ਵੀ ਪਸ਼ੂ ਕਦੋਂ ਸਮੇਂ ਸਿਰ ਜਵਾਨ ਹੋਇਆ, ਕਿਹੜੀਆਂ-ਕਿਹੜੀਆਂ ਉਹਨੇ ਇਹ ਦੀ ਨਿਸ਼ਾਨੀਆਂ ਦੱਸੀਆਂ ਤੇ ਉਹਨੂੰ ਆਸ ਕਰਾਉਣ ਦੀ ਮਿਤੀ ਕੀ ਹੈ।
ਅੱਛਾ ਜੀ।
ਜੇਕਰ ਆਸ ਕਰਾਉਣ ਦੀ ਮਿਤੀ ਦੀ ਗੱਲ ਕਰਦੇ ਹਾਂ ਤਾਂ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਪਸ਼ੂ ਪਾਲਕ ਜਿਹੜੇ ਵੀ ਝੋਟੇ ਤੋਂ ਆਪਾਂ ਆਸ ਕਰਾਉਣੇ ਆ, ਠੀਕ ਹੈ, ਉਹਦਾ ਰਿਕਾਰਡ ਰੱਖਿਆ ਜਾਵੇ।
ਹੂੰ ਹੂੰ
ਜੇਕਰ ਇਹਨਾਂ ਸਾਰੀਆਂ ਚੀਜ਼ਾਂ ਦਾ ਆਪਣੇ ਕੋਲ ਰਿਕਾਰਡ ਹੋਊਗਾ, ਆਪਾਂ ਨੂੰ ਹਰੇਕ ਬਾਈਏ ਦਾ ਪਤਾ ਲੱਗੂਗਾ। ਉਦੋਂ ਆਪਾਂ ਰਿਕਾਰਡ ਦੇਖ ਕੇ ਦੱਸ ਸਕਦੇ ਹਾਂ ਕਿ ਵੀ ਹੁਣ ਪਸ਼ੂ ਨੇ ਪਿਛਲੇ ਮਹੀਨੇ ਪਿਛਲੇ 22ਵੇਂ ਦਿਨ ਇਹ ਆਪਾਂ ਨੂੰ ਨਿਸ਼ਾਨੀਆਂ ਦਿੱਤੀਆਂ, ਹੁਣ ਭਾਵੇਂ ਜੇ ਦੁਬਾਰਾ ਨਿਸ਼ਾਨੀਆਂ ਦੇਊਗਾ ਤਾਂ ਫਿਰ ਆਪਾਂ ਉਹਨੂੰ ਦੁਬਾਰਾ ਮਿਲਾਪ ਕਰਾਵਾਂਗੇ, ਜੇ ਨਹੀਂ ਦੇਊਗਾ ਤਾਂ ਆਪਾਂ ਉਹਨੂੰ ਅਗਾਂਹ ਅੱਗੇ ਗਰਭਕਾਲ ਵੇਲੇ ਦੁਬਾਰਾ ਚੈੱਕ ਕਰਾਵਾਂਗੇ। ਠੀਕ ਹੈ।
ਹਾਂ
ਦੂਜੀ ਨਿਸ਼ਾਨੀ ਜੇਕਰ ਆਪਾਂ ਗੱਲ ਕਰਦੇ ਹਾਂ ਦੂਜੀ ਪਹਿਚਾਣ ਦੀ, ਤਾਂ ਉਹ ਹੈਗੀ ਪੀਡੋਮੀਟਰ। ਆਪਾਂ ਆਮ ਤੌਰ ਤੇ ਸਾਰੇ ਹੁਣ ਅੱਜ ਕੱਲ੍ਹ ਸਮਾਰਟ ਵਾਚਿਸ ਯੂਜ਼ ਕਰਦੇ ਹਰਪ੍ਰੀਤ ਜੀ। ਉਹ ਸਮਾਰਟ ਵਾਚਿਸ ਨੂੰ ਵੀ ਪਸ਼ੂਆਂ ਦੇ ਵਿੱਚ ਉਹਨੂੰ ਪੀਡੋਮੀਟਰ ਕਿਹਾ ਜਾਂਦਾ। ਇਹ ਪਸ਼ੂਆਂ ਦੀ ਪਿਛਲੀ ਲੱਤ ਦੇ ਵਿੱਚ ਬੰਨਿਆ ਜਾਂਦਾ, ਕਿਉਂਕਿ ਹੇਹੇ ਦੇ ਵਿੱਚ ਕੀ ਹੈ ਕਿ ਵੀ ਪਸ਼ੂਆਂ ਦਾ ਤੋਰਾ ਫੇਰਾ ਬਹੁਤ ਵੱਧ ਜਾਂਦਾ।
ਜੀ।
ਜਦੋਂ ਤੋਰਾ ਫੇਰਾ ਵੱਧ ਜਾਂਦਾ ਆਮ ਤੌਰ ਤੋਂ, ਤਾਂ ਆਪਾਂ ਨੂੰ ਇਹ ਪਤਾ ਲੱਗ ਜੂ ਕਿ ਪੀਡੋਮੀਟਰ ਨੇ ਦੱਸਤਾ ਕਿ ਵੀ ਇਹ ਪਸ਼ੂ ਦਾ ਤੋਰਾ ਫੇਰਾ ਵੱਧ ਗਿਆ ਤਾਂ ਪਸ਼ੂ ਹੀਟ 'ਚ ਆ,
ਹਾਂ,
ਮਤਲਬ ਬੇਚੈਨ ਹੋਣ ਕਰਕੇ ਤੁਰਨਾ ਫਿਰਨਾ ਜ਼ਿਆਦਾ ਕਰ ਦਿੰਦਾ ਜੀ।
ਬੇਚੈਨ।
ਤੁਰਨਾ ਫਿਰਨਾ ਜ਼ਿਆਦਾ ਹੋ ਜਾਂਦਾ, ਤਾਂ ਆਪਾਂ ਨੂੰ ਪੀਡੋਮੀਟਰ ਨਾਲ ਇਹਦਾ ਪਤਾ ਲੱਗ ਸਕਦਾ।
ਜੀ।
ਮਤਲਬ ਇਹ ਵੀ ਜਦੋਂ ਤੇ ਉੱਥੇ ਢਾਰੇ 'ਚ ਹੀ ਆ ਤੇ ਉਹ ਪਸ਼ੂ ਇੱਧਰ ਉੱਧਰ ਵੀ ਜਾਂਦਾ ਤੇ ਸਾਨੂੰ ਅਸੀਂ ਕੋਈ ਉਹਦੇ ਕਦਮ ਥੋੜਾ ਗਿਣਦੇ ਆ, ਹੈ ਨਾ?
ਜੇ ਢਾਰੇ 'ਚ, ਹਾਂ,
ਬਾਹਰ ਨਿਕਲਦਾ ਫੇਰ ਤੇ ਪਤਾ ਲੱਗਦਾ ਵੀ ਇਹ ਕਿਲੋਮੀਟਰ ਸੈਰ ਕਰ ਆਇਆ, ਤੁਰ ਫਿਰ ਆਇਆ।
1 ਕਿਲੋਮੀਟਰ ਤੁਰ ਤੁਰ ਫਿਰ ਗਿਆ, ਖੁੱਲੇ ਵਾੜੇ 'ਚ ਇਹ ਚੀਜ਼ ਦਾ ਜ਼ਿਆਦਾ ਪਤਾ ਲੱਗਦਾ।
ਅੰਦਰ ਅੰਦਰ ਉਹਨੂੰ ਉਹਦੇ ਕਦਮ ਨਾਪਣ ਲਈ ਸਾਨੂੰ ਇਹ ਜੰਤਰ ਦੀ ਮਤਲਬ ਸਹਾਇਤਾ ਲੈਣੀ ਚਾਹੀਦੀ ਜੀ।
ਹਾਂ, ਲੈਣੀ ਚਾਹੀਦੀ ਹੈ। ਕਈ ਵਾਰੀ ਕੀ ਹੁੰਦਾ ਸਿੰਘ ਸਾਹਿਬ ਕਿ ਵੀ ਜਿਹੜਾ ਆਪਾਂ ਗੱਲ ਕਰਦੇ ਆ, ਕਈਆਂ ਦੇ ਕੋਲ ਪੀਡੋਮੀਟਰ ਲੈਣ ਦੀ ਜਾਂ ਓਨੀ ਕਪੈਸਿਟੀ ਨਹੀਂ ਹੁੰਦੀ, ਠੀਕ ਹੈ, ਸਮਰੱਥਾ ਨਹੀਂ ਹੁੰਦੀ।
ਸਮਰੱਥਾ ਨਹੀਂ ਹੁੰਦੀ
ਉਸ ਕੇਸ ਦੇ ਵਿੱਚ ਕਈ ਜਿਵੇਂ ਪਸ਼ੂ ਪਾਲਕ ਆ, ਉਹ ਖੱਸੀ ਸਾਨ ਰੱਖਦੇ ਆ।
ਜੀ।
ਖੱਸੀ ਸਾਨ ਦਿਨ ਵਿੱਚ 2 ਵਾਰ ਆਪਣੇ ਵੱਗ ਦੇ ਵਿੱਚ ਫਰਾਉਂਦੇ ਆ।
ਹਾਂ
ਖੱਸੀ ਸਾਨ ਜਿੱਥੇ ਜਾ ਕੇ ਰੁਕ ਗਿਆ, ਉਹ ਆਪਾਂ ਨੂੰ ਦੱਸ ਦਿੰਦਾ ਕਿ ਵੀ ਇਹ ਪਸ਼ੂ ਹੀਟ ਦੇ ਵਿੱਚ ਆ, ਭਾਵ ਉਹਦੇ ਉੱਪਰ ਮਲਾਪ ਕਰਨ ਦੀ ਸਥਿਤੀ ਦੇ ਵਿੱਚ ਆਉਂਦਾ, ਪਰ ਉਹ ਮਲਾਪ ਤੋਂ ਅਸਮਰੱਥ ਆ ਕਿਉਂਕਿ ਖੱਸੀ ਆ।
ਜੀ ਜੀ ਜੀ।
ਠੀਕ ਹੈ, ਉਸ ਕੇਸ ਨਾਲ ਵੀ ਆਪਾਂ ਉਹਦੀ ਸਹੀ ਪਛਾਣ ਕਰ ਸਕਦੇ ਹਾਂ ਤੇ ਇਸ ਚੀਜ਼ਾਂ ਬਾਰੇ ਆਪਾਂ ਅੱਗੇ ਪ੍ਰਚਾਰ ਕਰ ਸਕਦੇ ਹਾਂ।
ਮਤਲਬ ਦੇਸੀ ਤਰੀਕਾ ਇਹ ਆ
ਦੇਸੀ ਤਰੀਕਾ ਇਹ ਆ।
ਜੀ।
ਤੇ ਬਿਲਾਵਲ ਸਿੰਘ ਜੀ, ਹੁਣ ਵੇਖੋ ਜਦੋਂ ਆਪਾਂ ਇਸ ਤਰੀਕੇ ਦੀਆਂ ਨਿਸ਼ਾਨੀਆਂ ਵੀ ਵੇਖ ਲਈਆਂ, ਆਪਾਂ ਪਛਾਣ ਵੀ ਲਏ, ਉਸ ਤੋਂ ਬਾਅਦ ਅਗਲੀ ਗੱਲ ਆ ਜਾਂਦੀ ਕਿ ਆਪਾਂ ਪਸ਼ੂ ਨੂੰ ਨਵੇਂ ਦੁੱਧ ਕਰਾਉਣਾ।
ਹਾਂਜੀ।
ਤੇ ਨਵੇਂ ਦੁੱਧ ਕਰਾਉਣ ਦੇ ਵਿੱਚ ਵੇਖੋ ਹੁਣ ਉਹ ਗੱਲਾਂ ਜਿਹੜੀਆਂ ਵੀ ਪਸ਼ੂ ਦਾ ਨਰ ਨਾਲ ਮਿਲਾਪ ਕਰਾਉਣਾ, ਉਸ ਤਰੀਕੇ ਦੀਆਂ ਵੀ ਚਲੋ ਚੱਲਦੀਆਂ ਸਾਡੇ ਕੋਲ, ਪਰ ਜ਼ਿਆਦਾ ਪ੍ਰਚਲਨ ਜਿਹੜਾ ਇਸ ਵੇਲੇ ਇਹ ਹੋ ਗਿਆ ਵਾ ਕਿ ਆਪਾਂ ਮਸਨੂਈ ਗਰਭਦਾਨ ਜਿਹੜਾ ਵਾ ਉਸ ਤਰੀਕੇ ਨਾਲ ਕਰਵਾਇਆ ਜਾਏ।
ਹਾਂਜੀ। ਹਾਂਜੀ।
ਤੇ ਕਿਉਂਕਿ ਵੇਖੋ ਉਹਦੇ 'ਚ ਸਾਡੇ ਕੋਲ ਕਈ ਤਰੀਕੇ ਦੇ ਵਾਧੇ ਆ, ਕਿ ਅਸੀਂ ਕਿਹੋ ਜਿਹੇ ਪਸ਼ੂ ਦਾ ਕਰਾਉਣਾ ਹੈ, ਕਿੰਨੇ ਦੁੱਧ ਵਾਲੇ ਦਾ ਕਰਾਉਣਾ ਹੈ, ਤੇ ਉਸ ਪੱਖੋਂ ਜਿਹੜਾ ਸਹੀ ਸਮਾਂ ਜਿਹੜਾ ਕਿਹੜਾ ਤੁਸੀਂ ਸਮਝਦੇ ਜੇ ਜਿਹੜਾ ਜਦੋਂ ਅਸੀਂ ਮਸਨੂਈ ਗਰਭਦਾਨ ਕਰਾਉਣਾ ਹੈ?
ਹਰਪ੍ਰੀਤ ਜੀ, ਮਸਨੂਈ ਗਰਭਦਾਨ ਇਹ ਹੁੰਦਾ ਕਿ ਵੀ ਆਪਾਂ ਬਣਾਵਟੀ ਤਰੀਕੇ ਨਾਲ ਪਸ਼ੂ ਦਾ ਮਿਲਾਪ ਕਰਾਉਂਦੇ ਹਾਂ।
ਜੀ।
ਤੇ ਮਸਨੂਈ ਗਰਭਦਾਨ ਲਈ ਮਿੱਠਾ ਸਿੰਘ ਜੀ, ਇੱਕ ਗੱਲ ਮੈਂ ਇਹ ਦੱਸਣੀ ਚਾਹੁੰਦਾ ਕਿ ਵੀ ਇੱਕ ਉੱਤਮ ਸਮੇਂ ਤੇ ਹੋ ਜੇ ਤਾਂ ਇਹਦਾ ਬਹੁਤ ਵਧੀਆ ਰਿਜ਼ਲਟ ਆ।
ਜੀ।
ਜੇਕਰ ਮਾੜਾ ਜਿਹਾ ਸਮਾਂ ਉੱਪਰ ਨੀਚੇ ਹੋ ਗਿਆ ਤਾਂ ਉਹਦੇ ਨਾਲ ਗੱਭਣ ਪ੍ਰਕਿਰਿਆ ਦੀ ਜਿਹੜੀ ਦਰ ਹੈਗੀ ਆ ਉਹ ਘਟ ਜਾਂਦੀ ਹੈ।
ਓਹੋ।
ਹੁਣ ਡਾਕਟਰੀ ਭਾਸ਼ਾ ਦੇ ਵਿੱਚ ਹਰਪ੍ਰੀਤ ਜੀ ਗੱਲ ਇਹ ਆ AM PM rule.
ਜੀ,
AM PM ਦਾ ਮਤਲਬ AM ਮਤਲਬ ਸਵੇਰ, PM ਮਤਲਬ ਸ਼ਾਮ ਨੂੰ।
ਸ਼ਾਮ।
ਜੇਕਰ ਪਸ਼ੂ ਸਵੇਰੇ ਤਾਰਾਂ ਵਿਖਾ ਰਿਹਾ, ਸਵੇਰੇ ਆਪਦਾ ਸਟੈਂਡਿੰਗ ਹੇਹਾ ਵਿਖਾ ਰਿਹਾ, ਤਾਂ ਆਪਾਂ ਉਹਦਾ 12 ਘੰਟਿਆਂ ਬਾਅਦ ਮਿਲਾਪ ਕਰਾ ਦੇਣਾ।
ਹੂੰ।
ਜੇਕਰ ਸ਼ਾਮ ਨੂੰ ਵਿਖਾ ਰਿਹਾ ਤਾਂ ਅਗਲੇ ਦਿਨ ਚੜ੍ਹਦੀ ਸਵੇਰ ਆਪਾਂ ਉਹਦਾ ਮਿਲਾਪ ਕਰਾ ਦੇਣਾ। ਤਾਂ ਇਹ ਹੈਗਾ ਕਿ ਵੀ ਮਸਨੂਈ ਗਰਭਦਾਨ ਦਾ ਸਹੀ ਸਮਾਂ ਕੀ ਹੈ, ਵਕਫਾ 12 ਘੰਟਿਆਂ ਦਾ AM PM rule ਦੇ ਅਨੁਸਾਰ।
ਵਕਫਾ ਹੈ 12 ਘੰਟੇ ਦਾ।
ਕਈ ਪਸ਼ੂਆਂ ਦੇ ਵਿੱਚ ਕੀ ਹੁੰਦਾ, ਪਸ਼ੂ ਪਾਲਕ ਇਹ ਵੇਖਦੇ ਆ ਕਿ ਵੀ ਪਸ਼ੂ ਗੱਭਣ ਨਹੀਂ ਰਹਿੰਦਾ। ਜੇ ਇਨ ਕੇਸ ਪਸ਼ੂ ਗੱਭਣ ਰਹਿਣ ਦੀ ਦਿੱਕਤ ਆਉਂਦੀ ਹੈ ਤਾਂ ਉਹਨੂੰ 24 ਘੰਟਿਆਂ ਬਾਅਦ ਦੁਬਾਰਾ ਫੇਰ ਮਸਨੂਈ ਗਰਭਦਾਨ ਕਰਾ ਲੈਣਾ ਚਾਹੀਦਾ। ਕਈ ਪਸ਼ੂਆਂ ਦੇ ਵਿੱਚ ਹੀਟ ਲੰਬੀ ਰਹਿੰਦੀ ਹੈ ਤਾਂ ਉਹਦੇ ਵਿੱਚ ਵੀ 24 ਘੰਟਿਆਂ ਬਾਅਦ ਆਪਾਂ ਨੂੰ ਦੁਬਾਰਾ ਮਿਲਾਪ ਕਰਾ ਦੇਣਾ ਚਾਹੀਦਾ।
ਅੱਛਾ ਡਾਕਟਰ ਸਾਹਿਬ, ਮੈਂ ਮਾਫੀ ਚਾਹਾਂਗਾ, ਫੋਨ ਆ ਗਿਆ ਇੱਕ ਸੱਜਣਾ ਦਾ, ਸੁਣ ਲਈਏ ਜੀ।
ਠੀਕ ਹੈ ਜੀ। ਹਾਂਜੀ ਹਾਂਜੀ,
ਹਾਂ, ਹੈਲੋ ਜੀ। ਹੈਲੋ। ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਜੀ ਪਾਖਰਾਂ ਵਾਲੀ ਰਾਜਸਥਾਨ ਤੋਂ ਬੋਲਦਾ ਜੀ, ਹਨੂੰਮਾਨਗੜ੍ਹ ਜ਼ਿਲ੍ਹੇ ਤੋਂ।
ਜੀ।
ਤੇ ਤਿੰਨ ਵਾਰੀ ਗਾਂ ਦਾ ਟੀਕਾ ਭਰਾਤਾ ਜੀ, ਰਹਿੰਦੀ ਨਹੀਂ ਜੀ, ਤੇ ਡਾਕਟਰ ਤੋਂ ਚੈੱਕ ਕਰਵਾਇਆ ਹੈ।
ਅੱਛਾ ਜੀ।
ਉਹ ਕਹਿੰਦੇ ਪਾਣੀ ਦੀ ਗੰਢ ਹੈ ਜੀ ਬੱਚੇਦਾਨੀ 'ਚ।
ਅੱਛਾ ਜੀ। ਜੀ ਡਾਕਟਰ ਸਾਹਿਬ, ਤਿੰਨ ਵਾਰੀ ਕਰਾਤੀ, ਡਾਕਟਰ ਤੋਂ ਚੈੱਕ ਕਰਾ ਲਿਆ, ਉਹ ਕੋਈ ਬੱਚੇਦਾਨੀ ਚ ਨੁਕਸ ਦੱਸਦੇ ਪਏ ਆ, ਕੀ ਕਰਨਾ ਚਾਹੀਦਾ ਹੈ?
ਇਹਦੇ 'ਚ ਜੇਕਰ 3 ਵਾਰੀ ਕਰਾ ਲਿਆ ਤਾਂ ਉਸ ਪਸ਼ੂ ਨੂੰ ਰਿਪੀਟ ਬਰੀਡਰ ਕਹਿੰਦੇ ਆ।
ਹਾਂ ਜੀ।
ਠੀਕ ਹੈ, ਉਸ ਬਿਮਾਰੀ ਨੂੰ ਰਿਪੀਟ ਬਰੀਡਿੰਗ ਕਹਿੰਦੇ ਆ।
ਹਾਂ
ਕਈ ਕੇਸਿਸ ਦੇ ਵਿੱਚ ਕੀ ਹੁੰਦਾ, ਸਾਰਿਆਂ ਨਾਲੋਂ ਪਹਿਲਾਂ ਕਿ ਵੀ ਆਪਾਂ ਜਿਹੜੀ ਖੁਰਾਕ ਦੀ ਗੱਲ ਕਰਦੇ ਹਾਂ, ਖੁਰਾਕ ਆਪਣੀ ਸੰਤੁਲਿਤ ਨਹੀਂ ਹੋ ਸਕਦੀ। ਜੇਕਰ ਪਸ਼ੂ ਪਾਲਕ ਵੀਰ ਸੰਤੁਲਿਤ ਖੁਰਾਕ ਦੇ ਰਿਹਾ ਤਾਂ ਕਈ ਚੀਜ਼ਾਂ ਦੀ ਧਾਤ ਦੀ ਘਾਟ ਕਰਕੇ ਵੀ ਇਹ ਚੀਜ਼ ਦੀ ਬਿਮਾਰੀ ਹੋ ਸਕਦੀ ਹੈ। ਦੂਜਾ ਨਿਰਭਰ ਕਰਦਾ, ਮੈਂ ਤੁਹਾਨੂੰ ਮਸਨੂਈ ਗਰਭਦਾਨ ਦੀ ਆਪਾਂ ਗੱਲ ਕਰਦੇ ਸੀ ਕਿ ਵੀ ਉਹ ਉਚਿਤ ਸਮੇਂ ਤੇ ਹੀ ਹੋਣਾ ਚਾਹੀਦਾ।
ਜੀ ਜੀ।
ਸਮੇਂ ਦੇ ਵਿੱਚ ਕਿਤੇ ਕੋਈ ਉੱਪਰ ਨੀਚੇ ਜਿਹੜਾ ਟਾਈਮ ਹੁੰਦਾ, ਮੈਂ 12 ਘੰਟਿਆਂ ਦੀ AM PM rule ਦੀ ਗੱਲ ਕੀਤੀ, ਉਹਦੇ ਕਰਕੇ ਵੀ ਇਹ ਚੀਜ਼ ਦੀ ਦਿੱਕਤ ਆ ਸਕਦੀ ਹੈ।
ਹਾਂ, ਹਾਂਜੀ ਹਾਂਜੀ। ਹਾਂ
ਜੇਕਰ ਪਸ਼ੂ ਪਾਲਕ ਵੀਰ ਉਹ ਚੀਜ਼ ਸਹੀ ਤਰੀਕੇ ਨਾਲ ਕਰ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਕਿ ਵੀ ਇਹ ਚੀਜ਼ ਨੂੰ ਆਪਾਂ ਜ਼ਿਆਦਾ ਕਰ ਸਕਦੇ ਹਾਂ। ਜੇ ਫਿਰ ਵੀ ਕੋਈ ਬੱਚੇਦਾਨੀ ਦੇ ਵਿੱਚ ਦਿੱਕਤ ਹੈਗੀ ਹੈ ਤਾਂ ਜਾਂ ਤਾਂ ਉਹ ਯੂਨੀਵਰਸਿਟੀ ਲੈ ਆਉਣ, ਅਲਟਰਾਸਾਊਂਡ ਸਕੈਨ ਹੋ ਜੇ, ਜਾਂ ਉਹ ਆਪਣੇ ਸ਼ਹਿਰ ਦੇ ਪੋਲੀਕਲੀਨਿਕ ਦੇ ਵਿੱਚ ਲੈ ਜਾਣ ਜਿੱਥੇ ਅਲਟਰਾਸਾਊਂਡ ਮਸ਼ੀਨ ਸਰਕਾਰ ਵੱਲੋਂ ਉਪਲਬਧ ਆ, ਉੱਥੋਂ ਬੱਚੇਦਾਨੀ ਦੀ ਜਾਂਚ ਕਰਵਾ ਸਕਦੇ।
ਜੀ, ਬਹੁਤ ਵਧੀਆ ਗੱਲ। ਅੱਛਾ, ਆਪਣੀ ਗੱਲ ਚੱਲਦੀ ਪਈ ਸੀ ਮਸਨੂਈ ਗਰਭਦਾਨ ਦੀ, ਜਿਵੇਂ ਤੁਸੀਂ ਹੁਣ ਵੀ ਦੱਸਿਆ ਵੀ ਸਮੇਂ ਦੀ ਉਹਦੇ 'ਚ ਬਹੁਤ ਜ਼ਿਆਦਾ ਮਹੱਤਤਾ ਹੈ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਮਤਲਬ ਇਹ ਹੋਇਆ ਵੀ ਜੇ ਅਸੀਂ ਇੱਦਾਂ ਕੋਈ ਇੰਜੈਕਸ਼ਨ ਲਾਣਾ, ਟੀਕਾ ਲਵਾਉਣਾ ਵਾ, ਹੈ ਨਾ, ਤੇ ਸਾਨੂੰ ਫਿਰ ਮਾਹਰ ਦੀ ਸਹਾਇਤਾ ਵੀ ਲੈ ਲੈਣੀ ਚਾਹੀਦੀ ਹੈ।
ਮਾਹਰ ਦੀ ਸਹਾਇਤਾ ਤਾਂ ਜ਼ਰੂਰੀ ਹੈ ਜੀ, ਕਿਉਂਕਿ ਉਚਿਤ ਸਮੇਂ ਦੀ ਹਿਸਟਰੀ ਤਾਂ ਆਪਾਂ ਨੂੰ ਜਿਹੜੀ ਹੈਗੀ ਹੈ ਪਸ਼ੂ ਪਾਲਕ ਨੇ ਦੇਣੀ ਹੈ। ਆਪਾਂ ਨੂੰ ਅਗਲਾ ਦੱਸੂਗਾ, ਮਾਹਰ ਆਪਣਾ ਉੱਥੇ ਪਹੁੰਚ ਕੇ ਮਸਨੂਈ ਗਰਭਦਾਨ ਕਰੂਗਾ। ਇਸ ਚੀਜ਼ ਲਈ ਮੈਂ ਅਸਲ 'ਚ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਵੀ ਜਿਹੜਾ ਆਂਡੇਦਾਨੀ ਚੋਂ ਆਂਡਾ ਬਣ ਕੇ ਆਉਂਦਾ ਨਾ ਜੀ, ਆਂਡੇ ਨਾਲੀ ਦੇ ਵਿੱਚ, ਉਹਦੀ ਜਿਹੜੀ ਉਮਰ ਹੈਗੀ ਹੈ ਉਹ 10 ਤੋਂ 12 ਘੰਟਿਆਂ ਦੀ ਹੈ।
ਹੂੰ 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 ਅੱਛਾ।
ਜੇਕਰ ਆਪਾਂ ਸ਼ੁਕਰਾਣੂ ਨੂੰ ਭੇਜਦੇ ਹਾਂ, ਸ਼ੁਕਰਾਣੂ ਦੀ ਮਸਨੂਈ ਗਰਭਦਾਨ ਕਰਦੇ ਹਾਂ, ਜਿਹੜੀ ਸ਼ੁਕਰਾਣੂ ਦੀ ਉਮਰ ਹੈਗੀ ਆ 6 ਤੋਂ 8 ਘੰਟਿਆਂ ਦੀ ਹੈ।
ਹਾਂ ਹਾਂ
ਮਲਾਪ ਲਈ ਜਿਹੜਾ ਸਮਾਂ ਤਾਂ ਉਚਿਤ ਹੁੰਦਾ ਤੇ ਮਾਹਰ ਡਾਕਟਰ ਤੋਂ ਹੀ ਹਮੇਸ਼ਾ ਆਪਾਂ ਨੂੰ ਮਸਨੂਈ ਗਰਭਦਾਨ ਕਰਵਾ ਲੈਣਾ ਚਾਹੀਦਾ, ਜਿਹਦੇ ਕਰਕੇ ਆਪਾਂ ਨੂੰ ਚੰਗੀ ਦਰ, ਚੰਗੇ ਗੱਭਣ ਹੋਣ ਦੀ ਤੇ ਆਸ ਹੋਣ ਦੀ ਆਪਾਂ ਨੂੰ ਚੰਗੇ ਜਗ੍ਹਾ ਮਿਲੇ।
ਹਾਂ, ਬਿਲਕੁਲ ਗੱਲ ਸਹੀ ਆ, ਕਿਉਂਕਿ ਇਹ ਚੀਜ਼ਾਂ ਤਾਂ ਦੇਖੋ ਮਾਹਰ ਹੀ ਸਹੀ ਦੱਸ ਸਕਦੇ ਆ।
ਸਹੀ ਦੱਸ
ਜੀ
ਦੂਜਾ ਤੁਸੀਂ ਇਹ ਦੱਸਦੇ ਪਏ ਸੀ ਵੀ ਰਿਕਾਰਡ ਰੱਖਣਾ ਬਹੁਤ ਹੈ ਨਾ, ਵੀ ਹਰ ਚੀਜ਼ ਦਾ ਜੇ ਸਾਡੇ ਕੋਲ ਰਿਕਾਰਡ ਹੋਏਗਾ ਤੇ ਸਾਨੂੰ ਇਹੋ ਜਿਹੀ ਸਮੱਸਿਆ ਜਿਹੜੀ ਉਹ ਆਏਗੀ।
ਰਿਕਾਰਡ ਰੱਖਣਾ ਬਹੁਤ ਜ਼ਰੂਰੀ। ਹਾਂਜੀ, ਆਏਗੀ।
ਇੱਕ ਟੈਲੀਫੋਨ ਹੋਰ ਆ ਗਿਆ ਸੱਜਣਾ ਦਾ, ਸੁਣ ਲਈਏ ਜੀ।
ਅੱਛਾ,
ਹੈਲੋ ਜੀ।
ਹਾਂਜੀ ਡਾਕਟਰ ਸਾਹਿਬ ਜੀ।
ਹਾਂਜੀ।
ਆਪਣੇ ਗਾਂ ਆ ਤੇ ਗਾਂ ਤਾਰਾਂ ਪਾਉਂਦੀ ਰਹਿੰਦੀ ਹੈ, ਬੋਲਦੀ ਨਹੀਂ ਗੀ ਤੇ ਹਰਦਮ ਟੀਕੇ ਲਾਤੇ, ਪੰਜ ਛੇ ਟੀਕੇ ਲਵਾਤੇ ਮੈਂ, ਰਹਿੰਦੀ ਨਹੀਂ ਗੀ।
ਅੱਛਾ ਜੀ। ਬੋਲਦੀ ਹੀ ਨਹੀਂ ਜੀ ਕਹਿੰਦੇ।
ਬੋਲਦੀ ਨਹੀਂ, ਤਾਰਾਂ ਹੀ ਪਾਉਂਦੀ ਰਹਿੰਦੀ ਆ।
ਹਾਂ
ਇਹਦੇ ਲਈ ਮਿੱਠਾ ਸਿੰਘ ਜੀ ਆਪਾਂ ਨੂੰ ਸਕੈਨ ਕਰਾਉਣ ਦੀ ਲੋੜ ਆ ਜਾਂ ਮਾਹਰ ਡਾਕਟਰ ਤੋਂ ਜਾਂਚ ਕਰਾਉਣ ਦੀ ਲੋੜ ਆ, ਕਿਉਂਕਿ ਕਈ ਵਾਰੀ ਆਂਡੇਦਾਨੀ ਦੇ ਉੱਪਰ ਛਾਲਾ ਬਣਿਆ ਹੁੰਦਾ, ਉਹ ਕਈ ਵਾਰੀ ਜਿਹਨੂੰ ਆਪਾਂ ਡਾਕਟਰੀ ਭਾਸ਼ਾ ਦੇ ਵਿੱਚ ਸਿਸਟ ਕਹਿ ਦਿੰਦੇ, ਉਹ ਛਾਲਾ ਜਦੋਂ ਟੁੱਟੂਗਾ ਤਾਂ ਪਸ਼ੂ ਬੋਲੂਗਾ।
ਹਾਂ ਹਾਂ। ਅੱਛਾ। ਹਾਂ ਹਾਂ ਹਾਂ
ਇਹ ਪਤਾ ਉਦੋਂ ਲੱਗਦਾ ਜਦੋਂ ਆਪਾਂ ਅਲਟਰਾਸਾਊਂਡ ਸਕੈਨ ਕਰਾਵਾਂਗੇ, ਚਾਹੇ ਉਹ ਯੂਨੀਵਰਸਿਟੀ ਲੈ ਆਉਣ ਤੇ ਚਾਹੇ ਪਸ਼ੂ ਪਾਲਕ ਜਿਹੜਾ ਹੈਗਾ ਆਪਣੇ ਪੋਲੀਕਲੀਨਿਕ ਦੇ ਵਿੱਚ ਜਾ ਕੇ ਉਹਦੀ ਸਕੈਨ ਕਰਾ ਲੈਣ।
ਹਾਂ। ਮਤਲਬ ਇਹ ਆ ਵੀ ਉਹ ਜਿਹੜਾ ਛਾਲਾ ਵਾ ਉਹਦੀ ਨਿਸ਼ਾਨੀ ਬਾਹਰ ਨਹੀਂ ਨਜ਼ਰ ਆਉਂਦੀ, ਉਹ ਸਿਰਫ ਸਕੈਨ ਕਰਾਉਣ ਤੇ।
ਉਹਦੀ ਨਿਸ਼ਾਨੀ ਬਾਹਰ ਨਹੀਂ ਨਜ਼ਰ ਆਉਂਦੀ, ਉਹ ਸਕੈਨ ਨਾਲ ਹੀ ਪਤਾ ਲੱਗ ਸਕਦਾ।
ਤੇ ਦੇਖੋ ਇਹ ਕਈ ਗੱਲਾਂ ਹੁੰਦੀਆਂ ਹਰਪ੍ਰੀਤ ਜੀ ਜਿਹੜੀਆਂ ਸਾਨੂੰ
ਹਾਂਜੀ
ਜੀ
ਮਾਹਿਰ, ਕਿਉਂਕਿ ਇਹਨਾਂ ਚੀਜ਼ਾਂ ਦਾ ਸਾਡੇ ਆਮ ਪਸ਼ੂ ਪਾਲਕ ਨੂੰ ਨਹੀਂ ਪਤਾ ਹੁੰਦਾ, ਹੈ ਨਾ।
ਹਾਂਜੀ
ਤੇ ਉਹ ਸਾਨੂੰ ਤੁਹਾਨੂੰ ਯੂਨੀਵਰਸਿਟੀ ਲੈ ਆਓ ਜਾਂ ਨੇੜੇ ਦੇ ਤੁਸੀਂ ਜਿਹੜੇ ਪਸ਼ੂ ਹਸਪਤਾਲ ਹੁੰਦੇ ਉੱਥੇ ਲੈ ਜਾਓ ਤਾਂ ਕਿ ਮਾਹਰ ਉਹਦਾ ਇਲਾਜ ਕਰਾ ਸਕੇ।
ਜੀ, ਬਿਲਕੁਲ ਮਿੱਠਾ ਸਿੰਘ ਜੀ, ਮਾਹਰ ਹੁਣ ਜਿਨ੍ਹਾਂ ਨੇ ਇੰਨੀ ਵਿੱਦਿਆ ਹਾਸਲ ਕੀਤੀ ਆ, ਉਹ ਸਾਨੂੰ ਸਰਕਾਰੀ ਤੌਰ ਤੇ ਉਹਨਾਂ ਦਾ ਫਾਇਦਾ ਵੀ ਲੈਣਾ ਚਾਹੀਦਾ ਤੇ ਨਾਲੇ ਜਿਹੜਾ ਪਸ਼ੂ ਧਨ ਇਹਨਾਂ ਦਾ ਸਿਹਤਮੰਦ ਰਹੂਗਾ, ਕਾਰਗਰ ਰਹੂਗਾ।
ਬਿਲਕੁਲ।
ਹਾਂਜੀ
ਅੱਛਾ ਡਾਕਟਰ ਸਾਹਿਬ, ਜਿੰਨੇ ਵੀ ਆ ਹੁਣ ਤੁਸੀਂ ਹੁਣ ਤੱਕ ਪੜਾਅ ਦੱਸੇ ਆ, ਇਹ ਸਾਰੇ ਪੜਾਅ ਆਪਾਂ ਲੰਘ ਆਏ, ਵਧੀਆ ਤਰੀਕੇ ਨਾਲ ਸਾਰਾ ਕੁਝ ਹੋ ਗਿਆ।
ਹਾਂਜੀ
ਫਿਰ ਅਗਾਂਹ ਆ ਜਾਂਦੀ ਹੈ ਗਰਭਕਾਲ ਅਵਸਥਾ, ਹੈ ਨਾ।
ਹਾਂਜੀ ਹਾਂਜੀ
ਰੱਬ ਸੁੱਖ ਰੱਖੇ, ਟਾਈਮ ਤੇ ਸਾਰੇ ਕਾਰਜ ਕੀਤੇ ਹੋਣ ਤੇ ਪਸ਼ੂ ਫਿਰ ਆਸ ਤੋਂ ਹੋ ਜਾਂਦਾ।
ਹਾਂਜੀ
ਗਰਭਕਾਲ ਅਵਸਥਾ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਨੇ ਅਸੀਂ ਧਿਆਨ ਦਈਏ ਤਾਂ ਕਿ ਕਟਰੂ ਬਛੜੂ ਜਿਹੜਾ ਉਹ ਤੰਦਰੁਸਤ ਪੈਦਾ ਹੋਵੇ, ਕੱਲ੍ਹ ਨੂੰ ਸਾਨੂੰ ਵੀ ਉਸ ਪਸ਼ੂ ਤੋਂ ਮੁਨਾਫਾ ਹੋਵੇ।
ਹਾਂਜੀ। ਠੀਕ ਹੈ ਜੀ। ਮਿੱਠਾ ਸਿੰਘ ਜੀ, ਗੱਲ ਆਪਾਂ ਕਰਦੇ ਹਾਂ ਗਰਭਕਾਲ ਦੀ।
ਜੀ
ਗਰਭਕਾਲ ਦੇ ਵਿੱਚ ਆਪਾਂ ਨੂੰ ਕਈ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ। ਜੇਕਰ ਹੁਣ ਕਈ ਵਾਰੀ ਆਮ ਤੌਰ ਤੇ ਆਪਾਂ ਵੇਖਿਆ ਕਿ ਪਸ਼ੂ ਪਾਲਕ ਵੀਰ ਜਿਹੜਾ ਜਦੋਂ ਪਸ਼ੂ ਗੱਭਣ ਹੋ ਜਾਂਦਾ ਤਾਂ ਅਵੇਸਲਾ ਹੋ ਜਾਂਦਾ, ਉਹਨੂੰ ਐ ਹੁੰਦਾ ਕਿ ਵੀ ਪਸ਼ੂ ਗੱਭਣ ਹੋ ਗਿਆ, ਮੈਂ ਦੂਜੇ ਪਸ਼ੂਆਂ ਵੱਲ ਧਿਆਨ ਦੇਵਾਂ।
ਜੀ। ਹਾਂ ਹਾਂ।
ਹੁਣ ਗਰਭਕਾਲ ਦੇ ਵਿੱਚ ਆਪਾਂ ਨੂੰ ਦੁੱਗਣਾ ਧਿਆਨ ਦੇਣਾ ਬਣਦਾ, ਉਹਦੀ ਖੁਰਾਕ ਵੱਲ ਧਿਆਨ ਦੇਣਾ ਬਣਦਾ, ਉਹਨੂੰ ਧਾਤਾਂ ਦਾ ਚੂਰਾ, ਉਹਨੂੰ ਸੰਤੁਲਿਤ ਖੁਰਾਕ ਮਿਲੇ, 2% ਧਾਤਾਂ ਦਾ ਚੂਰਾ ਜਿਹਦੇ ਵਿੱਚ ਕੈਲਸ਼ੀਅਮ, Vitamin E, selenium, biotin, niacin, ਇਹੋ ਜਿਹੀਆਂ ਚੀਜ਼ਾਂ ਸਾਰੀਆਂ ਉੱਤਮ ਹੋਣੀਆਂ ਚਾਹੀਦੀਆਂ ਤਾਂ ਕਿ ਬੱਚੇ ਨੂੰ ਤੰਦਰੁਸਤ ਖੁਰਾਕ ਤੇ ਉਹਦੀ ਸਾਂਭ ਸੰਭਾਲ ਹੋ ਸਕੇ।
ਹੂੰ ਹੂੰ
ਦੂਜਾ, ਉਹਦਾ ਰੱਖ ਰਖਾਵ ਆਪਾਂ ਨੂੰ ਬਹੁਤ ਵਧੀਆ ਕਰਨਾ ਚਾਹੀਦਾ। ਉਹਦਾ ਜਿਹੜਾ ਵਾਤਾਵਰਣ ਆ ਉਹਦਾ ਅਨੁਕੂਲ ਹੋਣਾ ਚਾਹੀਦਾ। ਥਾਵੇਂ ਜੇ ਗਰਮੀਆਂ ਦਾ ਮੌਸਮ ਆ ਤਾਂ ਸ਼ੈੱਡ, ਪੱਖਾ ਵਗੈਰਾ ਇਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਗੱਭਣ ਪਸ਼ੂ ਨੂੰ ਹਰਪ੍ਰੀਤ ਜੀ ਬਾਹਲਾ ਤੋਰਾ ਫੇਰਾ ਨਹੀਂ ਕਰਨਾ ਚਾਹੀਦਾ, ਉਹਨੂੰ ਲਿਮਟਿਡ ਉਹਦਾ ਕੰਟਰੋਲ ਰੱਖਣਾ ਚਾਹੀਦਾ, ਦੂਸਰੇ ਪਸ਼ੂਆਂ ਤੋਂ ਥੋੜ੍ਹਾ ਜਿਹਾ ਅੱਡ ਰੱਖਣਾ ਚਾਹੀਦਾ ਤਾਂ ਕਿ ਪਸ਼ੂ ਆਪਸ 'ਚ ਭਿੜਨ ਨਾ, ਗਰਮੀ ਨਾ ਮਹਿਸੂਸ ਕਰਨ, ਅਣਸੁਖਾਵਾ ਨਾ ਹੋਵੇ।
ਜੀ।
ਇਹ ਚੀਜ਼ਾਂ ਦਾ ਆਪਾਂ ਨੂੰ ਗਰਭਕਾਲ ਦੇ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ।
ਹੋਰ ਕੋਈ ਇਹਨਾਂ ਨੂੰ ਜਿਹੜੀ ਉਹ ਵੈਕਸੀਨ ਵਗੈਰਾ ਲਗਾਉਂਦੇ ਹੁੰਦੇ, ਉਹ ਵੀ ਟਾਈਮ ਤੇ ਲਵਾਉਣੀ ਚਾਹੀਦੀ।
ਇੱਕ ਚੀਜ਼ ਰਹਿ ਗਈ ਮਿੱਠਾ ਸਿੰਘ ਜੀ, ਆਪਾਂ ਨੂੰ ਕਈ ਵਾਰੀ ਪਸ਼ੂ ਜਦੋਂ ਗੱਭਣ ਹੋ ਜਾਂਦਾ ਤਾਂ ਕਈ ਪਸ਼ੂ ਪਾਲਕ ਵੀਰ ਉਹਦਾ ਮਲੱਪ ਰਹਿਤ ਨਹੀਂ ਕਰਾਉਂਦੇ।
ਹਾਂ
ਅੱਜ ਕੱਲ੍ਹ ਬਹੁਤ ਸਾਰੇ ਸਾਲਟ ਇਹੋ ਜਿਹੇ ਹੈਗੇ ਆ, ਫੈਨਬੈਂਡਾਜ਼ੋਲ ਵਰਗੇ, ਜਿਹਨੂੰ ਆਪਾਂ ਦੇ ਸਕਦੇ ਹਾਂ, ਗੱਭਣ ਪਸ਼ੂਆਂ 'ਚ ਵੀ ਦੇ ਸਕਦੇ ਹਾਂ ਤੇ ਉਹਦਾ ਆਪਾਂ ਡੀਵਾਰਮਿੰਗ ਕਰ ਸਕਦੇ ਹਾਂ। ਵੈਕਸੀਨੇਸ਼ਨ ਨਾਲ ਪਸ਼ੂਆਂ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ, ਠੀਕ ਹੈ, ਕਿਸੇ ਵੀ ਤਰੀਕੇ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ।
ਹਾਂ।
ਆਮ ਤੌਰ ਤੇ ਕਈ ਪਸ਼ੂ ਪਾਲਕ ਵੀਰ ਸਾਨੂੰ ਸਵਾਲ ਪੁੱਛਦੇ ਆ, ਪਰ ਯੂਨੀਵਰਸਿਟੀ ਵੀ ਆ ਕੇ ਸਾਨੂੰ ਸਵਾਲ ਇਸ ਚੀਜ਼ ਦਾ ਕਰਦੇ ਆ, ਕਈ ਵਾਰੀ ਪਸ਼ੂ ਪਾਲਕ ਮੇਲੇ ਤੇ ਆਉਂਦੇ ਆ, ਪਰ ਇਹ ਚੀਜ਼ ਦੀ ਦਿੱਕਤ ਕਦੇ ਵੀ ਨਹੀਂ ਆਉਂਦੀ। ਉਹਨੂੰ ਇਹ ਵੈਕਸੀਨੇਸ਼ਨਾਂ ਕਰਵਾ ਲੈਣੀਆਂ ਚਾਹੀਦੀਆਂ।
ਜੀ ਜੀ ਜੀ
ਬਿਲਾਵਲ ਸਿੰਘ ਜੀ, ਇੱਕ ਹੋਰ ਮੈਨੂੰ ਦੱਸਿਓ, ਮੈਂ ਨਾ ਪਿੱਛੇ ਜਿਹੇ ਇੱਕ ਡੇਅਰੀ ਫਾਰਮ ਤੇ ਗਿਆ, ਵੱਡਾ ਹੀ ਡੇਅਰੀ ਫਾਰਮ, ਤੇ ਉੱਥੇ ਕਹਿੰਦੇ ਜੀ ਅਸੀਂ ਆਪਣੇ ਨਾ ਪਸ਼ੂ ਤਿੰਨ ਹਿੱਸਿਆਂ 'ਚ ਵੰਡ ਲਏ ਆ, ਤੇ ਇੱਕ ਤਿਹਾਈ ਅਸੀਂ ਇੱਕ ਟਾਈਮ ਤੇ ਗੱਭਣ ਕਰ ਲਈਦੇ ਆ, ਇੱਕ ਤਿਹਾਈ ਦੂਜੇ ਤੇ, ਜਿਵੇਂ ਸਾਨੂੰ ਦੁੱਧ ਦੀ ਲੋੜ ਹੁੰਦੀ, ਇੱਕ ਤਿਹਾਈ ਤੀਜੇ ਤੇ।
ਹਾਂਜੀ, ਅੱਛਾ ਜੀ, ਅੱਛਾ ਜੀ,
ਉਹ ਵਿਧੀ ਨੂੰ ਪਤਾ ਨਹੀਂ, ਉਹ ਕਹਿੰਦੇ ਸੀ ਵੀ ਹੇਹਾ ਸਮਕਾਲੀਕਰਨ।
ਸਮਕਾਲੀਕਰਨ।
ਹਾਂ, ਮਤਲਬ ਇਹੋ ਜਿਹੇ ਕਰਕੇ ਜਿਹੜਾ ਵਾ ਉਹ ਵੀ ਆਪਾਂ ਕੋਈ ਇਸ ਤਰੀਕੇ ਦਾ ਨਵਾਂ ਚੱਲਣ ਜਿਹੜਾ ਚੱਲਦਾ ਜੀ, ਜਿਹਦੇ ਨਾਲ ਆਪਾਂ ਕਰ ਸਕਦੇ ਹਾਂ ਜੀ।
ਹਰਪ੍ਰੀਤ ਜੀ, ਇਸ ਚੀਜ਼ ਨੂੰ ਹੇਹਾ ਸਮਕਾਲੀਕਰਨ ਦੀ ਵਿਧੀ ਕਹਿੰਦੇ ਆ, ਜਿਹਨੂੰ ਆਪਾਂ ਸਮਕਾਲੀ ਹੇਹਾ ਸਾਰੇ ਕੰਟਰੋਲ ਐਨਵਾਇਰਮੈਂਟ ਦੇ ਵਿੱਚ ਆਪਾਂ ਹੇਹੇ ਨੂੰ ਆਪਦੇ ਅਨੁਸਾਰ ਆਪਾਂ ਸਾਰੇ ਪਸ਼ੂਆਂ ਨੂੰ ਲੈ ਆਉਂਦੇ ਆ।
ਜੀ
ਬੈਚ ਵਾਈਜ਼ ਜੇਕਰ ਕਿਸੇ ਕੋਲੇ 20 ਪਸ਼ੂ ਆ, 10 ਪਸ਼ੂ ਨੂੰ ਪਹਿਲਾਂ ਆਪਾਂ ਹੇਹੇ 'ਚ ਲੈ ਆਂਦਾ, 10 ਨੂੰ ਬਾਅਦ 'ਚ ਹੇਹੇ 'ਚ ਲੈ ਆਉਂਦਾ। ਇਹਦੇ ਨਾਲ ਆਪਾਂ ਉਹਨੂੰ ਹੇਹੇ ਸਮਕਾਲੀਕਰਨ ਕਰਕੇ ਉਹਨੂੰ ਆਪਾਂ ਇੱਕੋ ਸਮੇਂ ਤੇ ਆਸ ਕਰਾ ਕੇ, ਇੱਕੋ ਸਮੇਂ ਤੇ ਸਵਾਈ ਕਰਾ ਕੇ ਤੇ ਆਪਦਾ 24 ਘੰਟੇ ਜਿਹੜਾ ਆਪਣਾ ਹੈਗਾ ਦੁੱਧ ਦੀ ਪੈਦਾਵਾਰ 12 ਮਹੀਨੇ ਆਪਾਂ ਨੂੰ ਮਿਲ ਸਕਦੀ ਹੈ।
ਜੀ।
ਇਸ ਵਿਧੀ ਨੂੰ ਹੇਹਾ ਸਮਕਾਲੀਕਰਨ ਦੀ ਵਿਧੀ ਕਿਹਾ ਜਾਂਦਾ। ਇਸ ਵਿਧੀ ਦਾ ਹਰਪ੍ਰੀਤ ਜੀ ਇਹ ਹੈ ਕਿ ਵੀ ਇਹ ਆਪਾਂ ਨੂੰ ਮੁੱਖ ਤੌਰ ਤੇ ਇਹ ਜਾਣਕਾਰੀ ਰੱਖਣੀ ਚਾਹੀਦੀ ਹੈ ਕਿ ਵੀ ਇਹ ਮਾਹਰ ਡਾਕਟਰ ਤੋਂ ਬੱਚੇਦਾਨੀ ਦੀ ਜਾਂਚ ਕਰਾ ਕੇ ਫਿਰ ਆਪਾਂ ਵੇਖੀਏ।
ਹੂੰ
ਜੇ ਕਿਤੇ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੋਵੇ ਤਾਂ ਇਹ ਵਿਧੀ ਲਾਉਣ ਦਾ ਕੋਈ ਬੈਨੀਫਿਟ ਨਹੀਂ ਹੈਗਾ, ਉਹ ਨੁਕਸਾਨ, ਉਹ ਪਸ਼ੂ ਪਾਲਕ ਦੀ ਜੇਬ ਦੇ ਉੱਤੇ ਨੁਕਸਾਨ ਆ। 10 ਕੁ ਦਿਨ ਦਾ ਇਹ ਕੋਰਸ ਆ, ਵੱਖ-ਵੱਖ ਹਾਰਮੋਨ ਦੇ ਰਸਾਇਣ ਦੇ ਟੀਕੇ ਲੱਗਦੇ ਆ, ਉਹਦੇ ਨਾਲ ਆਪਾਂ 10ਵੇਂ ਦਿਨ ਉਹਨੂੰ ਮਸਨੂਈ ਗਰਭਦਾਨ ਕਰਾ ਸਕਦੇ ਹਾਂ। ਸਮੇਂ ਸਿਰ ਉਹਨੂੰ ਆਪਾਂ ਹੀਟ ਦੇ ਵਿੱਚ ਲਿਆ ਸਕਦੇ ਹਾਂ, ਸਮੇਂ ਸਿਰ ਉਹਦੀ ਆਸ ਕਰਵਾ ਸਕਦੇ ਹਾਂ। ਇੱਕੋ ਸਮੇਂ ਹੀ ਪਸ਼ੂ ਜਿਹੜੇ ਹੈਗੇ ਆਪਾਂ ਬੈਚ ਵਾਈਜ਼ ਜੇ ਕੀਤੇ ਆ ਤਾਂ ਇੱਕੋ ਸਮੇਂ ਅੱਗੜ ਪਿਛੜ ਉਹ ਸਵਾਈ ਦੇ ਦੇਣਗੇ। ਇਹਦੇ ਨਾਲ ਕੀ ਹੈ ਹਰਪ੍ਰੀਤ ਜੀ, ਕਈ ਵਾਰੀ ਰਿਪੀਟ ਬਰੀਡਿੰਗ ਆ, ਜਿਵੇਂ ਹੁਣ ਫੋਨ ਕਾਲ ਆਈ ਸੀ ਪਸ਼ੂ ਪਾਲਕ ਵੀਰ ਦੀ, ਰਿਪੀਟ ਬਰੀਡਿੰਗ ਦਾ ਜਿਹੜਾ ਕਾਜ਼ ਹੈਗਾ ਜਾਂ ਜੇਰ ਪੈਣ ਦਾ ਜਿਹੜਾ ਕਾਜ਼ ਹੈਗਾ, ਉਹ ਚੀਜ਼ਾਂ ਨੂੰ ਆਪਾਂ ਇੰਪਰੂਵ ਕਰਕੇ ਉਹਦੇ ਨਾਲ ਇਹ ਟਰੀਟਮੈਂਟ ਲਿਆ ਕੇ ਤੇ 24 ਦੇ 24 ਦੇ 24 ਘੰਟੇ ਤੇ 12 ਦੇ 12 ਮਹੀਨੇ ਆਪਾਂ ਆਪਦੇ ਫਾਰਮ ਦੇ ਵਿੱਚ ਦੁੱਧ ਉਪਲਬਧ ਕਰਵਾ ਸਕਦੇ ਹਾਂ।
ਹੂੰ
ਠੀਕ ਹੈ ਜੀ।
ਡਾਕਟਰ ਸਾਹਿਬ, ਕਈ ਵਾਰੀ ਕੀ ਹੁੰਦਾ ਵੀ ਅਸੀਂ ਪਸ਼ੂ ਵੱਲ ਝਾਤ ਮਾਰਦੇ ਹਾਂ, ਗੱਭਣ ਪਸ਼ੂ ਵੱਲ, ਹੈ ਨਾ, ਦੇਖਦੇ ਹਾਂ ਉਹਨੂੰ, ਸਾਨੂੰ ਐ ਲੱਗਦਾ ਵੀ ਇਹ ਤੰਦਰੁਸਤ ਆ, ਹੈ ਨਾ, ਪਰ ਦੇਖਣ 'ਚ ਆਇਆ ਵੀ ਗੱਭਣ ਪਸ਼ੂ ਦੀ ਬੱਚੇਦਾਨੀ 'ਚ ਕਈ ਵਾਰੀ ਵਲ ਪੈ ਜਾਂਦਾ, ਹੈ ਨਾ, ਉਹ ਸਾਨੂੰ ਬਾਹਰੋਂ ਤੇ ਨਜ਼ਰ ਆਉਣਾ ਨਹੀਂ, ਉਹਦੇ ਵਾਸਤੇ ਵੀ ਉਹ ਵਲ ਨਾ ਪਵੇ, ਹੈ ਨਾ, ਤੇ ਸਾਵਧਾਨੀਆਂ ਕਿਹੜੀਆਂ ਵਰਤਣੀਆਂ, ਤੇ ਜੇ ਰੱਬ ਨਾ ਕਰੇ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਆ ਤੇ ਇਹਦਾ ਇਲਾਜ ਕੀ ਆ?
ਹਾਂਜੀ, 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 ਹੂੰ, ਹਾਂਜੀ, ਹੂੰ, ਹਾਂਜੀ, ਹੂੰ, ਹਾਂਜੀ, ਹਾਂਜੀ। ਮਿੱਠਾ ਸਿੰਘ ਜੀ, ਸਭ ਤੋਂ ਪਹਿਲਾਂ ਇਹ ਹੈ ਕਿ ਵੀ ਜਿਹੜਾ ਗੱਭਣ ਪਸ਼ੂ ਆ ਉਹ ਮੁੱਖ ਤੌਰ ਤੇ ਦੋ ਜੀਆਂ ਦੀ ਜਾਂਚ ਭਾਲਦਾ, ਦੋ ਜੀਆਂ ਦਾ ਖਿਆਲ ਭਾਲਦਾ। ਮੈਂ ਗੱਲ ਕਰਨਾ ਚਾਹੁੰਦਾ, ਇਹ ਜਿਹੜੀ ਬਿਮਾਰੀ ਆ ਵੱਲ ਪੈਣ ਦੀ, ਇਹ ਜਿਹੜਾ ਬੱਚੇਦਾਨੀ ਆ ਆਪਦੀ ਲੰਬਾਈ ਦੇ ਧੁਰ ਵਾਲੇ ਪਾਸੇ ਘੁੰਮ ਜਾਂਦੀ ਹੈ, ਜਿਹਦੇ ਕਰਕੇ ਵਲ ਪੈ ਜਾਂਦਾ। ਇਹ ਆਮ ਤੌਰ ਤੇ ਜਿਹੜਾ 7ਵਾਂ ਤੋਂ 9ਵਾਂ ਮਹੀਨਾ ਹੁੰਦਾ ਗੱਭਣ ਦਰ ਦਾ, ਉਹਦੇ ਵਿੱਚ ਜ਼ਿਆਦਾਤਰ ਹੁੰਦੀ ਹੈ ਤੇ ਕਈ ਕੁਦਰਤੀ ਕਾਰਨਾਂ ਕਰਕੇ ਮੱਝਾਂ ਦੇ ਵਿੱਚ ਜ਼ਿਆਦਾ ਆਮ ਤੌਰ ਤੇ ਜ਼ਿਆਦਾ ਹੁੰਦੀ ਹੈ ਦੂਜੇ ਪਸ਼ੂਆਂ ਨਾਲੋਂ, ਗਾਵਾਂ ਦੇ ਵਿੱਚ ਘੱਟ ਹੁੰਦੀ ਹੈ। ਇਹਨਾਂ ਚੀਜ਼ਾਂ ਕਰਕੇ ਕਦੇ ਵੀ ਕਿਸੇ ਪਸ਼ੂ ਪਾਲਕ ਵੀਰ ਦਾ ਕਦੇ ਵੀ ਐ ਹੋਵੇ ਤਾਂ ਉਹ ਯੂਨੀਵਰਸਿਟੀ ਨਾਲ ਸੰਪਰਕ ਕਰ ਸਕਦਾ।
ਜੀ
ਯੂਨੀਵਰਸਿਟੀ 24/7 ਘੰਟੇ ਓਪਨ ਆ ਤੇ ਸਾਡੇ ਕੋਲੇ ਆ ਕੇ ਇਹਦਾ ਇਲਾਜ ਕਰਵਾ ਸਕਦਾ।
ਕਰਵਾ ਸਕਦਾ ਆ। ਮਤਲਬ ਇਹ ਵੀ ਤੁਸੀਂ ਹਮੇਸ਼ਾ ਜਿਹੜੇ ਆ ਪਸ਼ੂ ਪਾਲਕਾਂ ਦੀ ਸੇਵਾ 'ਚ ਰਹੇ ਹੋ, ਯੂਨੀਵਰਸਿਟੀ ਹਮੇਸ਼ਾ ਰਹੀ ਆ, ਕੋਈ ਸਮੱਸਿਆ ਹੋਵੇ ਉੱਥੇ ਜਾ ਕੇ ਅਸੀਂ ਉਸ ਸਮੱਸਿਆ ਦਾ ਹੱਲ ਲੱਭ ਸਕਦੇ ਹਾਂ।
ਹਾਂਜੀ, ਹਾਂਜੀ, ਕਰ ਸਕਦਾ, ਲੱਭ ਸਕਦਾ।
ਲਓ ਜੀ ਹਰਪ੍ਰੀਤ ਜੀ, ਗੱਲਾਂ ਬਾਤਾਂ ਬਹੁਤ ਹੋਈਆਂ, ਹੁਣ ਆਈ ਮੌਸਮ ਦੀ ਵਾਰੀ।
ਜੀ। ਜੀ।
ਮਹਿਕਮੇ ਮੌਸਮ ਵਾਲਿਆਂ ਨੇ ਖਬਰਾਂ ਘੱਲੀਆਂ ਨੇ ਕੁਝ, ਉਹ 'ਚੋਂ ਸਭ ਤੋਂ ਪਹਿਲਾਂ ਤਾਂ ਹੈ ਤਾਪਮਾਨ, ਵੀ ਪਿਛਲੇ 24 ਘੰਟਿਆਂ 'ਚ ਜਿਹੜਾ ਤਾਪਮਾਨ ਆ ਉਹ ਜਲੰਧਰ ਵੱਧ ਤੋਂ ਵੱਧ 22.2 ਡਿਗਰੀ ਸੈਲਸੀਅਸ ਰਿਹਾ, ਘੱਟ ਤੋਂ ਘੱਟ 7.4।
ਸੁਣਾਓ ਜੀ। ਜੀ।
ਗੁਰਦਾਸਪੁਰ 'ਚ 22 ਡਿਗਰੀ ਤੇ 7.8 ਤੇ ਫਿਰੋਜ਼ਪੁਰ 'ਚ ਵੱਧ ਤੋਂ ਵੱਧ 21.4 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 8.4 ਡਿਗਰੀ ਸੈਲਸੀਅਸ। ਪਟਿਆਲਾ 'ਚ 23 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਰਿਹਾ ਤੇ ਘੱਟ ਤੋਂ ਘੱਟ 9.5। ਅੰਮ੍ਰਿਤਸਰ 'ਚ 22.1 ਤੇ 8.1 ਤੇ ਬਠਿੰਡਾ 'ਚ ਜਿਹੜਾ ਤਾਪਮਾਨ ਆ ਇਹ ਵੱਧ ਤੋਂ ਵੱਧ 23 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 7.2 ਡਿਗਰੀ ਸੈਲਸੀਅਸ ਜਿਹੜਾ ਜੀ ਇਹ ਰਿਹਾ ਆ।
ਜੀ।
ਤੇ ਮੌਸਮ ਦੇ ਬਾਰੇ ਇਹਨਾਂ ਨੇ ਜਿਹੜੀ ਖਬਰ ਘੱਲੀ ਆ ਬਈ ਤਾਪਮਾਨ 'ਚ ਤੇ ਕੋਈ ਖਾਸ ਬਦਲਾਅ ਨਹੀਂ ਹੈਗਾ, ਪਰ ਦੋ ਜਾਂ ਤਿੰਨ ਥਾਵਾਂ ਤੇ ਨਾ ਹਲਕੀ ਜਿਹੀ ਬਾਰਿਸ਼ ਹੋਣ ਦੀ ਸੰਭਾਵਨਾ ਹੈ।
ਠੀਕ ਹੈ ਜੀ।
ਠੀਕ ਹੈ ਜੀ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਸਾਡੇ ਇਸ ਪ੍ਰੋਗਰਾਮ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ, ਮਾਫ ਕਰਨਾ ਖਤ ਵੀ ਲਿਖ ਸਕਦੇ ਹੋ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਹੋ। ਖਤ ਲਿਖਣ ਲਈ ਪਤਾ ਨੋਟ ਕਰ ਲਓ: ਪ੍ਰੋਗਰਾਮ Mera Pind Mere Khet, DDPunjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com।
ਕਿਸਾਨ ਵੀਰੋ ਤੇ ਭੈਣੋ, ਅੱਗੇ ਵੀ ਆਪਣੀ ਕਈ ਵਾਰੀ ਗੱਲ ਹੋਈ ਹੈ ਵੀ ਅਸੀਂ ਕਈ ਵਾਰੀ ਇਹ ਲਾਈਵ ਪ੍ਰੋਗਰਾਮ ਨਾਲੋਂ ਨਾਲ ਨਹੀਂ ਦੇਖ ਸਕਦੇ। ਉਹਦੇ ਵਾਸਤੇ ਇੱਕ ਤਰੀਕਾ ਹੈ ਵੀ ਸਾਡਾ ਇੱਕ ਚੈਨਲ ਹੈ DDPunjabi ਦਾ YouTube ਤੇ, ਤੁਸੀਂ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਰਕੇ ਜਦੋਂ ਚਾਹੋ ਉਦੋਂ ਸਾਡੇ ਤੇ ਹੋਰ ਪ੍ਰੋਗਰਾਮ ਦੇਖ ਸਕਦੇ ਹੋ। ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DDPunjabi। ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਧੰਨਵਾਦ ਜੀ ਡਾਕਟਰ ਸਾਹਿਬ, ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ।